ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਸੀਨੀਵਾਲ ਕਲਾਂ ਡੇਅਰੀ ਫਾਰਮ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਵੀਰ ਰਮਨਪ੍ਰੀਤ ਦੇ ਘਰੋਂ ਕਵਰ ਕਰਦੇ ਪਿਆ। ਕਾਫੀ ਮਾਤਰਾ ਦੇ ਵਿੱਚ ਨਾਗ ਇੱਥੇ, ਕਦੋਂ ਵੇਚਣੇ ਆ, ਕੀ ਤਰੀਕ ਆ, ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਇੱਕ ਵਾਰੀ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਫਾਰਮ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲਿਆਂ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ।
ਜੀ।
ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ।
ਜੀ।
ਉਹ ਵੀਰੇ ਟੱਚ ਕਰਕੇ ਖੁੱਲ ਜਾਂਦੀ, ਉਹ ਵੀਰ ਨੂੰ ਸਿੱਧਾ ਫਾਰਮ ਤੇ ਲੈ ਕੇ ਉਹ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਵੀਡੀਓ ਵੀਰੇ ਅੱਜ ਦੀ ਖਾਸ ਆ, ਸਾਰੀ ਵੀਡੀਓ ਦੇਖ ਲਿਓ। ਤੁਹਾਨੂੰ ਵੀਡੀਓ ਵਿੱਚ ਕਦੋਂ ਗਾਈਆਂ ਵੇਚਣੀਆਂ, ਕੀ ਰੇਟ ਆ, ਕਿੰਨੀਆਂ ਗਾਈਆਂ ਨੇ, ਸਾਰਾ ਕੁਝ ਦੱਸਿਆ ਜਾਊਗਾ। ਇਹ ਜਿਹੜੀ ਅੱਜ ਆਪਾਂ ਦੁਬਾਰੇ, ਇੱਕ ਤਾਂ ਵੀਡੀਓ ਆਪਣੀ ਕੱਲ ਪਈ, ਜਿਹੜੀ ਅੱਜ ਆਪਾਂ ਦੁਬਾਰੇ ਵੀਡੀਓ ਪਾ ਰਹੇ ਆ, ਇੱਕ ਤਾਂ ਵੀਰੇ ਫਾਰਮ ਦੇ ਵਿੱਚੋਂ 1800 ਦੇ ਇੱਕੋ ਫਾਰਮ ਚੋਂ ਲਏ ਨੇ, ਪਰਿਵਾਰ ਦਾ ਬਾਹਰਲਾ ਵੀਜ਼ਾ ਸੀਗਾ, ਉਹ 18 ਦੇ 18 ਬੈੜਾਂ ਵੀਰੇ ਦੁਬਾਰਾ ਦਿਖਾ ਰਹੇ ਆ।
ਅੱਛਾ, ਇਕੱਠਾ ਹੀ ਦਰੜਾ ਲੈ ਲਿਆ। ਠੀਕ ਹੈ।
ਤੇ ਇੱਕ ਬੱਚਿਆਂ ਨੂੰ ਵੀ ਅੱਜ ਦਿਖਾਇਆ ਨਾ, ਜੂਨ ਦੀਆਂ ਛੁੱਟੀਆਂ ਦਾ ਹੁਣ ਇਹਨਾਂ ਦਾ ਇੱਕ ਤਰ੍ਹਾਂ ਦਾ ਇੱਥੇ ਫਾਰਮ ਦੇ ਵਿੱਚ ਨੂੰ ਦਿਖਾਇਆ ਵੀ ਕਿਵੇਂ ਪੈਸਾ ਬਣਦਾ, ਕਿਵੇਂ ਕੰਮ ਹੁੰਦਾਗਾ।
ਠੀਕ ਹੈ
ਸਾਡੇ ਨਾਲ ਦੋ ਬੰਦੇ ਭੱਜ ਗਏ ਰਾਤ, ਤੇ ਅੱਜ ਲਾ ਲਓ ਸਾਹਿਬ ਨਾਲ ਮੈਡਮ, ਨਾਲ ਮੇਰੇ ਬੇਟਾ ਬੇਟੀ, ਵਿਚਾਰਾ ਇਕੱਲਾ ਬੰਦਾ ਸਾਧ ਰਹਿ ਗਿਆ ਵਿਚਾਰਾ, ਜਾਣੀ ਆਪ ਵੀ ਨਾਲ ਲੈ ਕੇ ਵੀਰੇ ਮਾਲ ਤਿਆਰ ਕਰਿਆਗਾ।
ਜੀ। ਕਹਿੰਦਾ ਬਾਈ ਜਵਾਕਾਂ ਦੀ ਵੀ ਰੁਚੀ ਇਸ ਕੰਮ 'ਚ ਹੈਗੀ ਆ।
ਹਾਂ, ਹੁਣ ਵੀਰੇ ਆਪਾਂ ਕੱਲ ਨੂੰ ਸਾਰਾ ਮਾਲ ਵੇਚਾਂਗੇ। 45 ਨਾਗ ਹੋ ਗਏ ਵੀਰੇ, ਪ੍ਰਮਾਤਮਾ ਦੀ ਕਿਰਪਾ ਸਦਕਾ ਪੂਰੀਆਂ 45 ਬੈੜਾਂ ਹੋ ਗਈਆਂ।
ਜੀ।
ਕੱਲ ਨੂੰ ਜਿਹੜੀ ਬੈੜ ਪੈਸੇ ਪੂਰੇ ਕਰ ਦਿਆ ਕਰੂਗੀ, ਉਹ ਫੜਾ ਦਿਆ ਕਰਾਂਗੇ, ਕਿਉਂਕਿ ਮੈਂ ਨਵੇਂ ਬੰਦੇ ਲੱਭੂ, ਬੰਦੇ ਲੱਭ ਲੂੰਗਾ, ਪਰ ਹਫਤਾ ਨਹੀਂ ਮਿਲਣੇ।
ਠੀਕ ਹੈ। ਠੀਕ ਹੈ।
ਇਸ ਕਰਕੇ ਯਾਨੀ ਕੱਲ ਨੂੰ ਇਹ ਤਾਂ ਕਰਮ ਵਾਲੀਆਂ ਕਿਰਾਂ ਵੇਚਣੀਆਂ ਨੇ, ਕੱਲ ਨੂੰ ਕਿਰਾਂ ਇੱਕ ਪੈਸੇ ਪੂਰੇ ਕਰਨ ਵਾਲਾ ਕੰਮ ਹੋਊਗਾ।
ਠੀਕ ਹੈ।
ਪਰ ਮਾਲ ਬਾਈ ਜੀ ਕਬੂਤਰ ਦੇ ਬੱਚੇ ਹੋਣਗੇ, ਮੇਰੇ ਕਹਿਣ ਨਾਲ ਗੱਲ ਨਹੀਂ ਬਣਨੀ। ਜਿਹੜਾ ਵੀਰ ਮਾਲ ਤੇ ਆ ਗਿਆ, ਇੱਕ ਬੈੜ ਲੈਣ ਆ ਗਿਆ, ਦੋ ਲੈ ਕੇ ਜਾਊਗਾ। ਆਹ ਰਾਜੂ ਤੋਰੀ ਪੁੱਤ, ਤੇ ਆਹ ਦੋ ਬੜਾ ਪਾਪਾ ਪਰਸੋਂ ਵਾਲੀ ਵੀਡੀਓ ਦਿਖਾਈਆਂ ਨੇ।
ਠੀਕ ਹੈ।
ਤੇ ਬਹਿੜਾ ਦੇਖੋ ਉਦੋਂ ਵੀ ਤਿਆਰ ਹੋ ਗਿਆ, ਇੱਕ ਮਿੰਟ ਰੋਕ ਕੇ ਤੋਰੀ ਮਾੜਾ ਜਿਹਾ।
ਠੀਕ ਹੈ। ਇਹ ਤਾਂ ਬੁਲਬੁਲ ਦੇ ਬੱਚੇ ਆ ਹਨਾ।
ਆਹ ਦੇਖੋ ਵੀਰੇ, ਆਹ ਬੈੜ ਦੇਖੋ ਕਿਵੇਂ ਤਿਆਰ ਹੁੰਦੀ ਤੁਰੀ ਆਉਂਦੀ ਆ। ਤੇ ਉਦੋਂ ਅੱਗੇ ਕਾਲੀ ਬੈੜ ਹੈਗੀ, ਆਹ ਨਵੀਆਂ ਆ ਗਈਆਂ।
ਠੀਕ ਹੈ।
ਉਹ 18 ਬੈੜਾਂ ਨਵੀਆਂ ਦੇ ਨਵੀਆਂ ਦਿਖਾਵਾਂਗੇ।
45 ਨਗ ਮਿਲਣਗੇ।
45 ਬੈੜਾਂ ਮਿਲਣਗੀਆਂ ਵੀਰੇ, ਬੈੜਾਂ ਲੰਮੀ ਤੋਰੀ।
ਇਹ ਬੈੜ ਆਪਾਂ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਹੈ ਜੀ?
ਵੀਰੇ ਦੂਜਾ ਸੂਆ, ਸੇ ਦੰਦ।
ਜੀ।
ਬਾਈ ਜੀ ਮਾਲ ਮੈਂ ਬਾਰ-ਬਾਰ ਇਹੀ ਚੀਜ਼ ਕਹਿਣੀ ਸੋਹਣੀ ਲੱਗਦੇ, ਮਾਲ ਐਸਾ ਹੋਊਗਾ ਵੀਰੇ, ਜਿਹੜੇ ਵੀਰਾਂ ਦਾ ਵੀਰੇ ਮਾਰਕੀਟ ਘੁੰਮੀ ਹੋਊਗੀ, ਬੰਦਾ ਵੀਰੇ ਗਾਈਆਂ ਕੋਲੇ ਆ ਕੇ ਖੜ ਕੇ ਜਾਣੀ ਦੀ ਮਨ 'ਚ ਹੋ ਜਾਊਗਾ ਵੀ ਜਿਹੜੀ ਚੀਜ਼ ਅਸੀਂ ਭਾਲਦੇ ਸੀ ਸਾਨੂੰ ਉਹ ਮਿਲ ਗਈਆਂ।
ਜੀ। ਕੇ ਇੱਕ ਕੱਢਦੀ ਹੈ ਬੈੜ ਇਹ?
ਵੀਰੇ ਦਿਨ ਇਹ ਘੱਟੋ ਘੱਟ 10 ਦਿਨ ਲੈ ਜੂਗੀ।
ਜੀ।
ਬਾਈ ਜੀ ਬੱਚਾ ਤਾਂ 35 ਕਿਲੋ ਵਾਲਾ, ਪਰ ਸਾਡੇ ਕੋਲੋਂ ਜਿਹੜੇ ਵੀਰ ਨੇ ਲਿਜਾਣੀਆਂ 25-26 ਕਿਲੋ ਹੀ ਮੰਨ ਕੇ ਲੈ ਜੇ।
ਜੀ। ਠੀਕ ਹੈ।
ਜਾਣੀ ਵੱਡੀਆਂ ਬੈੜਾਂ ਜਿਹੜੇ ਵੀਰ ਖਰੀਦਣ ਦੇ ਚਾਹਵਾਨ ਆ, ਜਿੰਨੀਆਂ ਮਰਜ਼ੀ ਲਿਜਾ ਸਕਦੇ ਆ।
ਜੀ।
ਬਾਹਲਾ ਵੀਰੇ ਮਾਲ ਇੱਕ ਯਾਰ ਟੌਪ ਕੁਆਲਿਟੀ ਦਾ ਆ ਗਿਆ, ਜਿੰਨਾ ਕਹਿੰਦੇ ਉਹਨਾਂ।
ਠੀਕ ਹੈ।
ਬਾਕੀ ਸਾਡਾ ਜਿਹੜਾ ਵਪਾਰੀ ਵਾਲਾ ਨਫਾ ਹੁੰਦਾ, ਸਾਡਾ ਇੱਕ ਵਾਲਾ ਨਫਾ ਹੈ ਨਹੀਂਗਾ।
ਠੀਕ ਹੈ।
ਅਸੀਂ ਤਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਮਾਲ ਇੱਕ ਵਾਰ ਲੈ ਜਾਓ, ਕਿਉਂਕਿ ਵੀਰੇ ਦੋ ਬੰਦੇ ਭੱਜਣ ਕਰਕੇ ਜਾਣੀ ਮਾਲ ਅਸੀਂ ਵੇਚਾਂਗੇ ਕੱਲ ਨੂੰ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ। ਸਾਂਭ ਸੰਭਾਲ ਦਾ ਕੰਮ ਆ।
ਹਾਂ, ਘਾਟੇ ਨਾਲ ਕੋਈ ਨਹੀਂ ਵੇਚਦੇਗੇ, ਜਾਣੀ ਜਿਹੜਾ ਮਾਲ ਸਾਵੇਂ ਕਰੀ ਜਾਊਗਾ ਸਾਰਾ ਵੇਚੀ ਜਾਵਾਂਗੇ।
ਠੀਕ ਹੈ, ਠੀਕ ਹੈ
ਫਿਰ ਹਫਤੇ ਚ ਆਉਣਗੇ ਨਾ ਵੀਰੇ ਬੰਦੇ ਤਾਂ ਲਿਆਵਾਂਗੇ।
ਜੀ,
ਤੇ ਜਾਣੀ ਮਾਲ ਕੱਲ ਨੂੰ ਜਿਹੜੇ ਵੀਰ ਨੇ 5 ਦਿਨ ਰੁੱਕ ਕੇ ਵੀ ਖਰੀਦਣੀਆਂ, ਉਹ ਵੀ ਇੱਕ ਵਾਰ ਫਾਰਮ ਤੇ ਗੇੜਾ ਮਾਰ ਜੋ ਵੀਰੇ, ਬੈਠ ਲੈ ਕੇ ਨਿਕਲਣਗੇ।
ਠੀਕ ਹੈ,
ਇਹ ਨਹੀਂ ਗੱਲ ਵੀ ਖਾਲੀ ਮੁੜ ਜੂਗਾ, ਮਾਲ ਐਸਾ ਹੋਊਗਾ, ਖਬਰ ਮਾਲ ਹੋਊ ਇੱਕ ਯਾਰ।
ਠੀਕ ਹੈ। ਜਿਹੜਾ ਕਹਿ ਦਿੰਦੇ ਆਪਾਂ ਆਏ ਵਾਰੀ 10 ਤੋਂ 15,000 ਦਾ ਫਾਇਦਾ ਹੋਊਗਾ, ਹੋਊਗਾ ਹਕੀਕਤ।
ਵੀਰੇ ਇੱਕ ਯਾਰ 20 ਤੋਂ 25 ਦਾ ਹੋਊਗਾ।
ਠੀਕ ਹੈ ਵੀ,
ਜਿਹੜਾ ਸਾਡੀ ਕਮਾਈ ਸੀ 4000 4500 ਚੋਂ ਦੋ ਖਰਚਾ ਤਿੰਨ ਬਚਦਾ ਸੀ, ਉਹ ਹੈ ਨਹੀਂ ਇੱਕ ਯਾਰ ਉਹ ਵੀ।
ਠੀਕ ਹੈ। ਅੱਛਾ, ਵੀ ਆਪਾਂ ਵੇਚਣੀ ਹੈ ਜਮਾਂ।
ਵੀਰੇ ਜਿਹੜਾ ਦਾਣਾ ਪਾਵਾਂਗੇ ਜਾਂ ਮਿਹਨਤ ਆ 4 ਦਿਨ ਦੀ ਹੈ, ਜੇਬ ਚੋਂ ਕਰਾਂਗੇ।
ਸੋ ਜਿਵੇਂ ਕਹਿੰਦੇ ਹੁੰਦੇ ਆ ਵੀ ਰੇਲ ਨੇ 7 ਵਜੇ ਲੰਘਣਾ, ਸਵਾਰੀ ਚੜੇ ਜਾਂ ਨਾ ਚੜੇ, ਰੇਲ ਨੇ ਟਾਈਮ ਤੇ ਲੰਘ ਜਾਣਾ।
ਹਾਂਜੀ ਵੀਰੇ, ਇੱਕ ਯਾਰ ਤਾਂ ਚਾਹੇ ਇੱਕ ਵੀ ਨਾ ਚੜੇ ਫੇਰ ਵੀ ਉਹ ਅੱਡੇ ਤੇ ਰੋਕ ਕੇ ਜਾਊਗੀ, ਕਹਿਣ ਦਾ ਭਾਵ ਆ।
ਠੀਕ ਹੈ,
ਤੇ ਇੱਕ ਯਾਰ ਜਾਣੀ ਮਾਲ ਅਸੀਂ ਉਹੀ ਬਾਰ-ਬਾਰ ਗੱਲ ਆ ਗਈ। ਤੇ ਅੱਜ ਬੱਚੇ ਵੀ ਸੁਬਾਹ ਕਹਿੰਦੇ ਡੈਡੀ ਕਹਿੰਦੇ ਕੰਮ ਹੀ ਬਹੁਤ ਔਖਾ ਗਾ।
ਠੀਕ ਹੈ
ਮੈਂ ਕਿਹਾ ਪੁੱਤ ਇਹ ਐਂ ਲੱਗਦਾਗਾ ਵੀ ਹੁਣ ਤੁਸੀਂ ਚੰਗੇ ਮਨ ਨਾਲ ਪੜੋਗੇ, ਕਿਉਂ ਫੀਸਾਂ ਭਰਦੇ ਆ ਬੱਚਿਆਂ ਦੀਆਂ।
ਜੀ।
ਤੇ ਅੱਜ ਹੁਣ ਬੱਚੇ ਵੀਰੇ ਕੱਲ ਦੇ ਲਾਏ ਵੇ ਵਿਚਾਰਿਆਂ ਨੇ ਸੁਬਾਹ 4:30 ਵਜੇ ਖਾ ਲਏ ਤੇ ਨਾਲ ਸਾਰਾ ਮਾਲ ਤਿਆਰ ਕਰਾਇਆ।
ਪੜ੍ਹ ਲਿਓ ਪਤਾ।
ਕੱਢੋ ਪੁੱਤ ਤੋਰੀ ਕਿਰਾ ਜਲਦੀ।
ਠੀਕ, ਠੀਕ ਹੈ,
ਤੇ ਤੁਸੀਂ ਮਾਲ ਦੇਖਿਓ ਵੀਰੇ, ਇਹ ਬੱਚਾ ਆ ਗਿਆ ਵੀਰੇ, ਚੌਗੀ ਆ ਬੈਠ ਇਹ ਚਾਰ ਦੰਦ ਦਾ ਸੂਆ ਦੂਜਾ ਵੀਰੇ।
ਠੀਕ ਹੈ। ਮੂੰਹੋਂ ਚਾਰ ਦੰਦ।
ਬੈਠ ਦੀ ਤੁਸੀਂ ਬੱਚੇ ਦੀ ਕੁਆਲਿਟੀ ਦੇਖ ਲਿਓ, ਕੁਆਲਿਟੀ ਦੇਖ ਲਿਓ ਵੀਰੇ।
ਠੀਕ ਹੈ।
ਉੱਥੇ ਲੈ ਜਾ ਪੁੱਤ, ਤਾਂ ਚੜ੍ਹਦੀ
ਸੇਵਾ ਵਗੈਰਾ ਰਾਮਣੇ ਰਿਕਾਰਡ ਤੋੜਦੀ ਤੁਰੀ ਜਾਂਦੀ ਹੈ ਹਨਾ।
ਬਾਈ ਜੀ। ਮਾਲ ਕੱਲੀ ਕੱਲੀ ਬੈੜ ਵੀਰੇ ਦੇਖਣ ਲਾਇਕ ਹੋਊਗੀ, ਦੇਖਣ ਲਾਇਕ।
ਠੀਕ ਹੈ,
ਇਸ ਤਰ੍ਹਾਂ ਦਾ ਮਾਲ ਹੋਊਗਾ ਵੀਰੇ। ਪੈਸੇ ਕਢਾ ਲਓ, ਅੱਜ ਬੈਂਕ ਖੁੱਲੀ ਆ, ਬਾਕੀ ਕੋਈ ਗੱਲ ਨਹੀਂ, ਇੱਥੇ ਆ ਜਾਓ, ਚਾਹੇ ਚੈੱਕ ਲਿਆਇਓ ਨਾਲ।
ਠੀਕ ਹੈ। ਇਹਦਾ ਭਾਵ ਆ ਵੀ ਜਿਹੜਾ ਵੀਰ ਆ ਗਿਆ ਬੈਡ ਆਪਣੇ ਸਾਫ ਸੁਥਰੀਆਂ ਛਾਂਟ ਕੇ ਲਿਆਂਦੀਆਂ ਮੈਂ ਜਮਾ ਹਨਾ
ਬਾਈ ਜੀ ਬੈੜਾਂ ਤਾਂ ਇੰਨੇ ਕੁ ਤੋਹਫੇ ਤਕੜੇ ਨੇ ਜਾਣੀ ਦੀ ਵੀਰੇ, ਕਮਾਲ ਦੇ ਬੱਚੇ ਨੇ।
ਜੀ।
5-5 ਮਿੰਟ ਵੀਰੇ ਬੈੜ ਵਿਕੂਗੀ। ਕੱਲ ਨੂੰ ਕਿਸੇ ਵੀਰ ਨੇ ਉਦਾਂ ਵੀ ਮੇਲਾ ਦੇਖਣਾ, ਮੇਲਾ ਦੇਖਣ ਆ ਸਕਦਾ ਹੈਗਾ। ਕੱਲ ਨੂੰ ਸਵੇਰ ਵੀਰੇ 11 ਤਰੀਕ ਨੂੰ 7 ਵਜੇ ਸੌਦੇ ਚਲਾ ਦਿਆਂਗੇ।
ਠੀਕ ਆ,
ਆਪਦੇ ਪੈਸੇ ਕਢਾ ਲਓ, ਚੈੱਕ ਲਿਆਉਣਾ ਚੈੱਕ ਲਿਆਓ। ਕਿਸੇ ਵੀਰ ਨੇ ਸਾਈ ਦੇ ਕੇ 2 ਦਿਨ ਪੈਸੇ ਲੇਟ ਆਉਂਦੇ ਹੋਏ ਤਾਂ ਵੀ ਕੋਈ ਗੱਲ ਨਹੀਂ, 2 ਦਿਨ ਵੀ ਵੀਰਾਂ ਲਈ ਆਪਾਂ ਸਾਂਭ ਦਿਆਂਗੇ ਬੈੜਾਂ, ਪਰ ਮਾਲ ਵੀਰੇ ਕੱਲ ਨੂੰ ਸਾਰਾ ਵੇਚਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। 45 ਗਾਵਾਂ ਦੇ 45 ਕਹਿੰਦਾ ਵਾ ਮਾਣਾ ਵੀ।
ਹਾਂ ਵੀਰੇ, 45 ਚੋਂ ਕੱਲ ਨੂੰ ਕੀ ਕਹਿਣਾ, ਇੱਕ ਦੋ ਰੁਕ ਜਾਣ, ਪਰ ਮਾਲ ਵੀਰੇ ਕਹਿੰਦੀਆਂ ਖਾਉਂਦੀਆਂ ਬੜਾ ਲਈ ਪੁੱਤ ਲੈ ਕੇ ਜਲਦੀ ਕਰੀ, ਜਲਦੀ ਕਰੀ।
ਠੀਕ ਹੈ, ਠੀਕ ਹੈ,
ਇਹ ਵੀਰੇ ਜਾਣੀ ਦੀ ਚਾਰ ਦੰਦ ਸੀਗੀ, ਹਫਤੇ ਦੀ ਕੱਚੀ ਆ।
ਠੀਕ।
ਪਲੂਣ ਦਾ ਵੀਰੇ ਇਹਦਾ 25 ਕਿਲੋ ਦਾ ਰਿਕਾਰਡ ਆ। ਦੁੱਧ ਵੀਰੇ 30 ਦੇਊ, 25 ਮੰਨ ਕੇ ਬੰਦਾ ਲੈ ਜੇ। ਬੇਟਾ ਤੂੰ ਤੋਰ ਹੁਣ ਬੈੜਾ ਬਿਲਕੁਲ ਦੁੱਧ ਦਿੰਦੀਆਂ ਦੇ ਵਿੱਚ ਆ। ਮੇਰੇ ਦੰਦ ਆਪਦੇ ਪੱਟੇ ਵੇ ਵੀਰੇ, ਮੂੰਹੋਂ ਖੀਰੀ ਬਿਲਕੁਲ।
ਅੱਛਾ, ਮੂੰਹ,
20 ਮਹੀਨੇ ਦਾ ਬੱਚਾ ਵੀਰੇ, 20 ਤੋਂ 22 ਮਹੀਨੇ ਦਾ
ਅੱਛਾ, ਐਡਾ ਐਡਾ ਬਾਡੀ weight ਦੇਖ ਕੇ ਕਿਸੇ ਨੂੰ ਯਕੀਨ ਨਹੀਂ ਕਰਨਾ
ਵੀਰੇ। ਕੁਆਲਿਟੀ ਆ ਸਾਡੀ ਬੈਠ ਦਾ ਵੀਰੇ, ਜਿਹੜਾ ਤੁਸੀਂ ਵੀਡੀਓ ਚੱਲ ਰਹੀ ਆ ਵੀਰੇ, ਨਹੀਂ ਕਲਿੱਪ ਕੱਟ ਲੈਣ, ਪਹਿਲਾਂ ਦੰਦ ਪੱਟਣ ਵੀ ਖੀਰੀ ਹੈਗੀ ਕਿ ਨਹੀਂ ਹੈਗੀ।
ਜੀ।
ਦੁੱਧ ਦੇਊਗੀ ਵੀਰੇ 32 33 ਕਿਲੋ, 25 ਤੋਂ 26 ਕਿਲੋ ਇਹ ਮੰਨ ਕੇ ਲੈ ਜਾਣ। ਕੁਆਲਿਟੀ, ਵੱਡਾ ਕੱਦ ਵੇਲ, ਥਣ ਗੁੱਲੇ ਵਾਲਾ, ਅੱਖਰ ਸਾਰੇ ਦੇਖੋ ਵੀਰੇ, ਫਿਟਨੈਸ ਲੇਵਾ, ਫਿਟਨੈਸ ਲੇਵਾ ਉਹ ਨਹੀਂ ਵੀ ਦੀਵਾ ਲਾ ਕੇ ਦੇਖਣ ਵਾਲਾ, ਫਿਟਨੈਸ ਲੇਵਾ ਵੀ ਵੀਰੇ ਪੰਡ ਵਾਲਾ ਹੂ, ਗਿੱਠ ਗਿੱਠ ਤੇ ਗੈਪ ਤੇ ਥਣ, ਗੁੱਲੇ ਵਾਲੇ ਥਣ।
ਜੀ।
ਤੁਸੀਂ ਬਰੀਕੀਆਂ ਸਾਰੀਆਂ ਬਾਈ ਜੀ ਚੈੱਕ ਕਰ ਲਓ।
ਸੋ ਬੈੜ ਦੇਖੋ ਯਾਰ, ਕਿਆ ਪਤਾ, ਜਿੰਨੀਆਂ ਗੱਲਾਂ ਕਰੀ ਉਹਨੇ ਥੋੜੀਆਂ। ਮੇਨ ਗੱਲ ਖੀਰੀ, ਪਹਿਲਾ ਸੂਆ ਤੇ ਕੱਦ ਬੈੱਡ ਪੂਰਾ ਫੁੱਲ ਆ, ਕੰਧ ਜਿੱਡੀ ਬੈੜ ਆ ਜਮਾਂ।
ਹਾਂਜੀ
ਇਦਾਂ ਦੀ ਬੈੜ ਤੁਹਾਡੇ ਆਪਣੇ ਘਰੇ ਚਲੀ ਗਈ, ਇਹਨੇ ਆਪਣੇ ਘਰੇ ਜਾਗ ਲਾ ਦੇਣਾਗਾ ਫਾਰਮ ਦਾ, ਕਿਉਂਕਿ ਬੱਚਿਆਂ ਦੇ ਗਈ, ਛੋਟੀ ਉਮਰ ਆ, 10 ਸੂਏ ਜਿਵੇਂ ਮਰਜ਼ੀ ਖਿੱਚੀ ਚੱਲਿਓ, 8-7 ਬੱਚਿਆਂ ਦੇ ਗਈ, ਮਿੰਨੀ ਫਾਰਮ ਤਿਆਰ ਕਰ ਦੂਗੀ ਜਮਾਂ ਅੱਜ
ਵੀਰੇ, ਕੱਲ ਦੇ ਰੇਟ ਕਮਾਲ ਦੇ ਹੋਣਗੇ, 15 ਤੋਂ 20 ਦਾ ਫਰਕ ਨਹੀਂ, 20 ਤੋਂ 25,000 ਦਾ ਫਾਇਦਾ ਨਜ਼ਰ ਆਊਗਾ।
ਜੀ।
ਹਰ ਇੱਕ ਵੀਰ ਮਾਲ ਲੈ ਕੇ ਨਿਕਲੂਗਾ, ਕਿਉਂਕਿ ਚਲੋ ਝੋਨੇ ਦਾ ਸੀਜ਼ਨ ਗਾਹਕ ਵੀ ਘੱਟ ਆ, ਪਰ ਆ ਜਿਹੜਾ ਵੀਰੇ ਸੁੱਚਾ ਮਾਲ ਆ, ਜਿਹੜਾ ਵੀਰ ਆ ਗਿਆ ਖਾਲੀ ਨਹੀਂ ਮੁੜੂ।
ਠੀਕ ਹੈ ਜੀ।
ਖੋਲਣੀ ਪੁੱਤ, ਅਗਲੀ ਖੋਲੀ ਕਰਾਂ ਜਲਦੀ। ਲੈ ਤੂੰ ਜਸਮੀਨ ਬੇਟਾ, ਤੂੰ ਤੋੜ ਖੋਲੀ ਚੱਕ ਲਿਆ ਜਾਣੀ ਦੀ।
ਚਾਰ ਦੰਦ ਹੋਈ ਆ।
ਆਹ ਚਾਰ ਦੰਦ ਪੂਰੀ ਹੋ ਗਿਆ, ਇੱਕ ਪਾਸੇ ਰੱਖ ਚੱਕ ਲਿਆ ਸਿੱਕ ਵਾਲਾ ਜਾਣੀ ਵੱਜਣਾ ਵੀਰੇ ਚੌਕੀ ਜਾਂ ਕੋਈ ਛਿੱਗੀ ਮੰਨ ਲੈ।
ਠੀਕ ਹੈ।
ਲੈ ਜਾ ਬੇਟਾ ਤਾਂ ਝਾੜ। ਤੁਸੀਂ ਲੇਵੇ ਦੀ ਵੀਰੇ ਕੁਆਲਿਟੀ ਦੇਖੋ ਬੈੜ ਦੀ, ਬਿਲਕੁਲ ਦੂਜਾ ਸੂਆ ਵੀਰੇ, ਬਿਲਕੁਲ ਵੀਰੇ।
ਫਿਟਨੈਸ ਲੇਵੇ ਦੀ ਤੇ ਝੋਲੀ ਨਾਲ।
ਤੁਸੀਂ ਬਹਿੜਾ ਕੱਲੀ ਕੱਲੀ ਵੀਰੇ ਐ ਥੱਬਾ ਥੱਬਾ ਲਾਈ ਫਿਰਦੀਆਂ ਥੱਲੇ ਕਰਮ ਵਾਲੀਆਂ। ਲੈ ਜਾ ਜ਼ਮੀਨ ਬੇਟਾ, ਸਿੱਧੀ ਲੈ ਜਾ ਬੈੜ ਗਾਹਾਂ ਨੂੰ।
ਸੋ ਯਾਰ ਬੈੜ ਦੇਖੋ ਜਮਾ, ਕਿਆ ਬਾਤਾਂ, ਮੂੰਹੋਂ ਚਾਰ ਦੰਦ, ਦੂਜਾ ਸੂਆ ਸੂਰੀ ਹੈ। ਤੇ ਬਾਈ ਜੀ ਦੁੱਧ ਦੀ ਆਪਾਂ ਗੱਲ ਕਰੀਏ, ਕਿੰਨਾ ਦੇ ਦੂਗੀ ਵੱਧ ਤੋਂ ਵੱਧ ਐਤਕੀ?
ਵੀਰੇ, ਚਾਹੇ ਦਾ 24 ਕਿਲੋ ਹੀ ਮੰਨ ਲਓ, ਦੁੱਧ ਦੇਊਗੀ 28 ਤੋਂ 30 ਕਿਲੋ ਵੀਰੇ ਦੁੱਧ ਵੀਰੇ।
ਠੀਕ ਹੈ,
ਉਹ ਇੱਕ ਜਿਹੜਾ ਉਲਟਾ ਵਾਲਾ ਕੰਮ ਹੋਊਗਾ, ਵੱਧ ਵਾਲੇ ਨੂੰ ਘੱਟ ਦੱਸ ਕੇ ਵੇਚਾਂਗੇ।
ਠੀਕ ਹੈ। ਹੁਣ ਆਪਾਂ ਇਹਦਾ 24 ਕਹਿਤਾ ਤੇ ਜਦੋਂ ਜਾ ਕੇ 27 28 ਤੇ ਦਿੱਤੀ ਤੇ ਆਉਂਦਿਆਂ ਨੂੰ ਰਮਣੇ ਦੇ ਨਾਲ ਉਹ ਬੰਦੇ ਦੇ ਮਾਮੇ ਦਾ ਮੁੰਡਾ ਤੇ ਮਾਸੀ ਦੇ ਮੁੰਡੇ ਨਾਲ ਹੋਣਗੇ ਵੀ
ਹਾਂਜੀ, ਨਾਲ ਹੋਣਗੇ। ਢਿੱਲੋਂ ਸਾਹਿਬ, ਤੁਸੀਂ ਆਪ ਹੀ ਤੱਕ ਲਓ ਵੀ ਇਹ 24 ਕਿਲੋ ਵਾਲਾ ਬੱਚਾ ਤੁਹਾਨੂੰ ਦੱਸੂਗੀ ਵੀ ਕਿੰਨੇ ਵਾਲੀ ਆ ਇਹ।
ਹੈਗੀ ਆ 30 ਕਿਲੋ ਵਾਲੀ ਜਮਾ ਯਾਰ।
ਹਾਂ, ਬਹੁਤ ਟੌਪ ਦਾ ਬੱਚਾ ਵੀਰੇ। 1000 ਜਾਣੀ ਦੀ ਬਹੁਤ ਘੱਟ, 5-5 ਕਿਲੋ ਦੁੱਧ ਘੱਟ ਦੱਸ ਕੇ ਮਾਲ ਦੇਣਾਗਾ।
ਠੀਕ ਹੈ,
ਮਾਲ ਜਾਣੀ ਵੀਰੇ ਸਾਨੂੰ ਇੰਨਾ ਮਾਣ ਆ ਵੀ 10 ਵੱਜਣ ਨਹੀਂ ਦਿੰਦੇਗੇ, ਇੰਨਾ ਖਬਰ ਮਾਲ ਆ 1000 ਦਾ।
ਠੀਕ ਹੈ। ਵੀ ਮਾਲ ਇਕੱਠਾ ਕਰਤਾ ਸਾਫ ਸੁਥਰਾ ਤੇ ਰੇਟ ਕਮਾਲ ਦਾ ਲਾ ਦੇਣਾ।
ਬਾਹਲੇ ਕਮਾਲ ਦੇ ਰੇਟ ਲੱਗਣਗੇ ਵੀਰੇ, ਬਾਹਲੇ ਕਮਾਲ ਦੇ ਰੇਟ।
ਠੀਕ ਹੈ। ਸੋ ਇਹ ਲੇਵਾ ਦੇਖੋ 4x4 ਇਹਨੂੰ ਕਹਿੰਦੇ ਆ, ਜਮਾ ਨਜ਼ਾਰਾ ਆ ਜਾਂਦਾ ਜਮਾ, ਜਿਵੇਂ ਨਵਾਂ ਟਰੈਕਟਰ ਕਢਾਉਂਦੇ ਆ ਵੀ ਸ਼ੋਰੂਮ ਚੋਂ ਚਾਰ ਨਿਕਲਦਾ। ਜਦੋਂ ਬਾਅਦ ਤੁਹਾਡੇ ਘਰੇ ਸੂਗੀ ਵੀ ਰਮਣੇ ਨੇ ਕਿਹਾ 24 ਕਿਲੋ ਤੇ ਜਦੋਂ 28 30 ਕਿਲੋ ਦੇ ਚੱਲੀ ਤਾਂ ਆਪ ਹੀ ਫਿਰ ਕਹਾਂਗੇ ਮਾਮੇ ਦੇ ਮੁੰਡੇ ਤੈਨੂੰ ਮੈਂ ਦਵਾ ਕੇ ਲਿਆਉਣਾ, ਨਾਲੇ ਮਾਸੀ ਦਾ ਮੁੰਡਾ ਨਾਲ ਖੜੇ ਹੋਣਗੇ।
ਇਹ ਤੋੜ
ਤੇ ਰੇਟ ਫਿਰ ਕਿੱਥੋਂ ਚੱਲਣਗੇ ਆਪਣੇ ਇੱਕ
ਰੇਟ ਕਮਾਲ ਦੇਣਗੇ। ਆ ਕੱਲ ਦੀ ਵੀਡੀਓ ਚ ਆਈ ਹੋਈ ਸੀ ਬੈਠ, ਆ ਦੇਖੋ ਕੱਲ ਨੂੰ ਕਿੰਨਾ ਫਰਕ ਪਾ ਗਈ ਆ ਵੀਰੇ।
ਜੀ? ਮਤਲਬ ਬਣਦੀ ਤੇ ਦੇ ਬੈਠੇ
ਹਾਂ ਬਾਂਦੀ ਵੀਰੇ, ਇਹ ਤਲਿਆਰੀ ਪਾਉਣ ਨਾਲ ਜਾਣੀ ਔਲਮਾਂ ਦੇ ਸੰਗਲ ਤੇ ਖੜ।
ਉਹਦੇ ਸਟਾਰਟ ਕਰਦੇ ਨੇ,
ਰੇਟ ਵੀਰੇ ਕਮਾਲ ਦੇ ਹੋਣਗੇ, 60,000 ਤੋਂ ਚੱਲੂ ਰੇਟ ਸ਼ੁਰੂ ਹੋ ਜਾਊਗਾ।
ਸ਼ੁਰੂ ਹੋ ਜੂ 60 ਤੋਂ।
ਮਗਰ ਆਹ ਨਾਈਆਂ ਕਿ ਗਾਈਆਂ ਨਾ ਕਹਿੰਦੇ ਇਦੂ ਚੌਗਣਾ ਮਾਲ ਮਗਰ ਖੜਾ ਹੈਗਾ।
ਠੀਕ ਹੈ,
ਗਾਈਆਂ ਦਾ ਵੀਰੇ 50 ਦੇ ਲਵੇ ਹੋਣਗੇ, ਪਰ 45 ਗਰਾਊਂਡ ਚ ਲਾਵਾਂਗੇ ਇਧਰਲੇ ਪਾਸੇ।
ਠੀਕ ਹੈ,
60, 65, 70, 75, 80, 85, 90, 95 ਲੱਖ ਤੇ 700 ਦੇ ਵੀਰੇ ਲੱਖ ਤੋਂ ਬਾਹਰ ਹੋ ਗਏ।
ਠੀਕ ਹੈ, ਠੀਕ ਹੈ। 7 ਕਿਸੇ ਦੇ
700 ਦੇ ਵੀਰੇ ਲੱਖ ਤੋਂ ਬਾਹਰ ਆ। ਜਿਹੜੇ ਲੱਖ ਤੋਂ ਬਾਹਰ ਆ, ਯਾਨੀ ਲੱਖ ਤੱਕਰ ਵੀਰੇ ਤੁਸੀਂ 30 ਕਿਲੋ ਦੁੱਧ ਤੱਕਰ ਖੇਡ ਸਕਦੇ ਹੋ।
ਜਾਂ ਲੱਖ ਨਾਲ।
ਜੇ ਤੁਸੀਂ 35 ਕਿਲੋ ਦੇ ਪੈਸੇ ਵੱਟਣੇ ਆ, 40 ਕਿਲੋ ਦੇ ਪੈਸੇ ਵੱਟਣੇ ਆ, ਤੁਸੀਂ 45 ਕਿਲੋ ਵੀਰੇ ਦੁੱਧ ਚੋ ਕੇ ਦੇਖਣਾ ਤਾਂ ਉਹ ਵੀਰੇ ਲੱਖ ਤੋਂ ਬਾਹਰ ਹੋਣਾ ਪਊਗਾ।
ਪਰ ਬਾਈ ਜੀ 2 ਲੱਖ ਮੰਗ ਕੇ ਮੂੰਹ ਪਾਸੇ ਨੂੰ ਨਹੀਂ ਕਰਦੇ।
ਜੀ।
ਉਹ 1.5 ਤੋਂ 1.5 ਵਾਲਾ, 1.5 ਵਾਲਾ ਵੀ ਮਾਲ ਹੈ ਨਹੀਂਗਾ। ਹੋਰ ਦੱਸੋ, 1.5 ਵਾਲਾ ਵੀ ਮਾਲ ਹੈ ਨਹੀਂਗਾ ਵੀਰੇ।
ਠੀਕ ਹੈ, 1.5 ਤੋਂ ਅੰਦਰ ਹੀ ਹੈ।
ਇਹਦਾ 1 ਲੱਖ ਤੋਂ ਬਾਹਰ ਕਹੇ 5-700 ਦੇ ਥੋੜੇ ਬਹੁਤੇ ਹੀ ਬਾਹਰ ਆ।
ਠੀਕ ਹੈ। ਠੀਕ ਹੈ।
ਬਸ ਵੀਰੇ ਬਾਰ-ਬਾਰ ਉਹੀ ਬੋਲਦਾ, ਤੁਸੀਂ ਰੇਟ ਦੇਖ ਲਿਓ ਵੀਰੇ ਸਾਡੇ ਲਿਜਾ ਕੇ।
ਅੱਛਾ।
ਹਾਂਜੀ, ਸਾਡੇ ਕੋਲੋਂ ਵੀਰੇ ਜਿਹੜਾ ਵੀਰ ਬੈਠ ਲੈ ਜਾਊਗਾ, ਚਾਹੇ ਹਫਤਾ ਸਾਂਭ ਕੇ ਜੇ ਬਾਅਦ ਚੋਂ ਵੇਚਣ ਦਾ ਵੀ ਮਨ ਹੋਇਆ ਸਾਨੂੰ ਫੋਨ ਕਰਦੇ, ਇਹ ਦੁਬਾਰਾ ਵੀ ਖਰੀਦ ਲਾਂਗੇ।
ਠੀਕ ਹੈ।
ਇਹਦਾ ਸਿਰਫ ਬੰਦਿਆਂ ਦੀ ਕਮੀ ਕਾਰਨ ਵੀਰੇ ਕੱਲ ਨੂੰ ਮਾਲ ਵੇਚਦੇ ਆ, ਨਹੀਂ ਇਹਦੇ ਵਿੱਚੋਂ 10 ਗਾਈਆਂ ਆ ਲਾਟ 'ਚ ਕੱਲ੍ਹ ਵਾਲੇ 'ਚ ਲੱਗਣੀਆਂ ਨਹੀਂ ਸੀਗੀਆਂ, ਇਹ 17 ਵਾਲੇ ਲਾਟ 'ਚ ਲੱਗਣੀਆਂ ਸੀ।
ਠੀਕ ਹੈ।
ਬੰਦੇ ਵੀਰੇ ਦੋ ਫਰਾਰ ਹੋਏ ਕਰਕੇ ਤਾਂ ਸਾਰਾ ਮਾਲ ਲਾਉਣਾ ਪੈ ਗਿਆ।
ਠੀਕ ਹੈ। ਬੈੜ ਆ ਵੀ ਜਮਾ ਡਾਲੇ ਦੀ ਆ 2-4 ਦਿਨ ਹੁਣ।
ਬਾਈ ਜੀ 6 ਦੰਦ, ਪਿਓਰ 6 ਦੰਦ, ਦੰਦਾਂ 'ਚ ਮਾਲ ਆ ਵੀਰੇ।
ਠੀਕ। ਠੀਕ ਹੈ।
ਇਹ ਮਾਲ ਵੀਰੇ ਮਹਾਰਾਸ਼ਟਰ ਨੂੰ ਸਿਲੈਕਟਡ ਹੁੰਦਾ, ਤੇਲੰਗਾਨਾ ਨੂੰ ਸਿਲੈਕਟਡ ਹੁੰਦਾ ਵੀਰੇ, ਗੁਜਰਾਤ ਦੇ ਥੰਮ ਆ ਬਾਈ ਜੀ, ਜਾਣੀ ਬਾਹਰ ਦੇ ਨਾਂ ਦੇ ਮਹਾਰਾਸ਼ਟਰ ਦੇ, ਤੇਲੰਗਾਨਾ ਦੇ ਵੀਰੇ, ਕਰਨਾਟਕਾ ਦੇ, ਹੋਰ ਉੜੀਸਾ ਦੇ, ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਵੀਰੇ ਅਸੀਂ ਥੰਮ ਮੰਨੇ ਮੈਂ ਸੀਨੀਵਾਲ ਕਲਾਂ ਡੇਰੀ ਫਾਰਮ ਵਾਲੇ।
ਜੀ।
ਅਸੀਂ ਆਪਦੇ ਮੂੰਹੋਂ ਨਹੀਂ ਕਹਿੰਦੇ। ਜਿਹੜੇ ਬਾਹਰਲੇ ਲੋਕ ਆ, ਕਿਸੇ ਨੇ ਨਵੇਂ ਬੰਦੇ ਨੇ ਗੱਡੀ ਬਾਹਰ ਨੂੰ ਭਰਨੀ ਆ, ਨਹੀਂ ਪਤਾ ਲੱਗਾ ਯਾਰ ਸੀਨੀਵਾਲ ਕਲਾਂ ਤੋਂ ਰਾਇ ਲੈ ਲਾ, ਤੈਨੂੰ ਦੱਸ ਦੂ ਕਿਵੇਂ ਪਰਮਿਟ ਬਣਦਾ, ਕਿੱਥੋਂ ਗੱਡੀ ਲੈਣੀ ਆ।
ਜੀ।
ਇਹ ਵੀਰੇ ਬਾਹਰਲੇ ਥੰਮ ਨੇ ਬਾਈ ਜੀ, ਇਹ ਸਿਲੈਕਟਡ ਪੀਸ ਆ ਜਿਹੜੇ ਬਾਹਰਲੇ ਵੀ ਪਾਸ ਹੁੰਦੇ ਨੇ।
ਕਹਿੰਦਾ ਭਾਵ ਕੱਲ ਨੂੰ ਕਾਰੋਬਾਰੀ ਬੰਦਾ ਵੀ ਆ ਜਾਏ, ਉਹ ਵੀ ਲਿਆ ਸਕਦਾ।
ਬਸ ਵੀਰੇ ਕਾਰੋਬਾਰੀ ਨੂੰ ਪਰ ਪਹਿਲ ਦੇ ਆਧਾਰ ਤੇ ਘਰੂ ਵੀਰਾਂ ਨੂੰ ਦੇਵਾਂਗੇ।
ਜੀ।
ਕਾਰੋਬਾਰੀ ਨੇ ਆਉਣਾ 12 ਵਜੇ ਤੋਂ ਬਾਅਦ ਆਉਣ, 12 ਵਜੇ ਤੱਕ ਵੀਰੇ ਘਰੂ ਵੀਰਾਂ ਨੂੰ ਦੇਵਾਂਗੇ ਆਪਾਂ।
ਠੀਕ ਹੈ।
ਵੀਰੇ ਜਿਹੜੇ ਵੀਰਾਂ ਨੂੰ ਜਾਣੀ ਅਗਲਾ ਕਹਿੰਦਾ ਵੀ ਆਪਾਂ ਵਰਤਣਾ ਵੀਰਾਂ ਨਾਲ, ਕੱਲ ਦਾ ਲੜ ਸਾਵੇਂ ਭਾਅ ਦੇ ਦਿਆਂਗੇ, ਤੋਹਫੇ ਦੇ ਦਿਆਂਗੇ।
ਜੀ। ਠੀਕ ਹੈ।
ਇਹ ਤੋਂ ਬਾਅਦ ਚੋਂ ਵੀਰੇ ਇਹ ਬਹਿਣਾ ਆਪਣੇ ਗਾਹਕ ਪੱਕੇ ਕਰਨਗੀਆਂ, ਉਸ ਤੋਂ ਬਾਅਦ ਚੋਂ ਆਪਾਂ ਨੂੰ ਕਮਾਈ ਹੋਊ ਇਹ ਤੋਹਫਿਆਂ ਦੀ।
ਜੀ।
ਕੱਲ ਆਪਾਂ ਨਾ ਕਰਾਂਗੇ ਕਮਾਈ। ਹੁਣ ਆਹ ਬੈਡ ਵੀਰੇ ਜਿਹੜੇ ਵੀਰ ਦੇ ਘਰੇ ਚਲੀ ਗਈ, ਇਹ ਕਿਤੇ ਵੀਰੇ ਦੁਬਾਰੇ ਵੀਰ ਸਾਡੇ ਕੋਲੇ ਆਊਗਾ ਨਹੀਂ ਵੀਰੇ। 35 ਤੋਂ 38 ਕਿਲੋ ਵਾਲਾ ਬੱਚਾ ਹੈਗਾ, ਮਸ਼ੀਨ ਦੇ ਚਵਾਈ ਤੇ ਲੱਗੀ ਆਈ ਆ ਬਾਈ ਜੀ।
ਜੀ।
ਵੀਰੇ ਕੰਨੀਆਂ ਚੱਕਲੀਆਂ ਬਰਾਬਰ ਨਹੀਂ ਕਰੀਆਂ, 12 ਦਿਨ ਟਾਈਮ ਬਾਕੀ ਹੈ ਇਹਦਾ ਵੀਰੇ।
ਅੱਛਾ, 12 ਦਿਨ ਹਜੇ ਬਾਕੀ ਵੇ।
ਹਾਂ, 22 ਤਰੀਕ ਨੂੰ ਵੀਰੇ ਦਿਨ ਪੂਰੇ ਹੁੰਦੇ ਆ, 13 ਹੀ ਬਣਦੇ ਅਸਲ ਵਿੱਚ ਤਾਂ ਅੱਜ ਸਣੇ।
ਠੀਕ ਹੈ। ਹਲ ਦਾ ਹਵਾਨਾ 65% ਬਣਿਆ ਇਹਦਾ।
ਵੀਰੇ 65% ਬਣਿਆ ਬਾਈ ਜੀ, ਲਿਟ ਕੇ ਬੈਠ ਸੂਗੀ, ਥੱਲੇ ਦੇਸੀ ਮਖਿਆਲ ਲਾ ਦੂ ਕੋਈ ਇਹਨੂੰ ਬੈਠ ਛੋਟੀ ਨਾ ਮੰਨ ਲੇ ਵੀਰੇ, ਵੱਡੇ ਕੱਦ ਬੇਲ ਦੇ ਵਿੱਚ ਆ ਇਹ, ਬਲੈਰੋ 'ਚ ਜਾਣ ਵਾਲਾ ਮਾਲ ਆ ਵੀਰੇ, ਵੀਡੀਓ 'ਚ ਮਾਲ ਦੱਸਦਾ ਨਹੀਂ ਹੁੰਦਾਗਾ।
ਸੋ ਇਹ ਬਹਿਣਾ ਉਹ ਆ ਗਏ ਨੇ 30 30 ਤੋਂ ਬਾਹਰ ਚੱਲਣਾ ਇਹਨਾਂ ਨੇ, ਹਨਾ?
ਹਾਂਜੀ, ਬਾਕੀ ਵੀਰੇ ਚਲੋ ਮੈਨੂੰ ਤਾਂ ਇੱਕ ਵੱਡੀ ਗੱਲ ਇਹ ਆ, ਮਾਣ ਵਾਲੀ ਗੱਲ ਆ, ਮੇਰੇ ਦੋ ਬੰਦੇ ਭੱਜ ਕੇ, ਮੈਨੂੰ ਦੁੱਖ ਨਹੀਂ ਹੋਇਆ। ਮੇਰਾ ਪਰਿਵਾਰ ਮੇਰੇ ਨਾਲ ਵੀਰੇ ਥੰਮ ਬਣ ਕੇ ਖੜ ਗਿਆ।
ਠੀਕ ਹੈ।
ਮੇਰੀ ਮੈਡਮ, ਮੇਰੇ ਬੱਚੇ ਮੇਰੇ ਨਾਲ ਥੰਮ ਬਣ ਕੇ ਖੜ ਕੇ। ਜੇ ਇੱਥੇ ਬੱਚੇ ਕਹਿੰਦੇ ਸਾਡੇ ਪੈਰ ਲਿਪੜਦੇ ਆ, ਮੈਡਮ ਮੂੰਹ ਦੂਏ ਪਾਸੇ ਨੂੰ ਕਰ ਲੇ, ਫਿਰ ਉੱਥੇ ਬੰਦੇ ਦਾ ਮਨ ਟੁੱਟ ਜਾਂਦਾ।
ਅਲਗਾ ਛੱਡੋ, ਆਪਾਂ ਕੀ ਲੈਣਾ।
ਛੱਡੋ, ਪਰ ਮੇਰੇ ਪਰਿਵਾਰ ਨੇ ਵੀਰੇ ਮੈਨੂੰ ਫੀਲ ਨਹੀਂ ਹੋਣ ਦਿੱਤਾ ਵੀ ਬੰਦੇ ਭੱਜ ਗਏ ਭੱਜ ਗਏ, ਪਰਿਵਾਰ ਥੰਮ ਬਣ ਕੇ ਖੜਿਆ। ਇਹ ਮੁੰਡਾ ਵੀ ਵੀਰੇ ਆਪਣਾ ਜਿਹੜਾ ਵਿਚਾਰਾ ਬਿਹਾਰੀ ਹੈਗਾ, ਇਹ ਵੀ ਵਧੀਆ ਕੰਮ ਕਰਦਾ ਵਿਚਾਰਾ ਬੱਚਾ।
ਠੀਕ ਹੈ।
ਕਹਿੰਦਾ ਸਰਦਾਰ ਚਾਰ ਬੰਦੇ ਸੀ ਅਸੀਂ, ਕਹਿੰਦਾ ਦੋ ਸਾਰ ਲਾਂਗੇ।
ਜਾਇਜ਼ ਗੱਲ ਆ, ਨਾਲ ਸਾਥ ਆਪ ਨੂੰ ਲੱਗਣਾ ਪੈਂਦਾ, ਹਨਾ?
ਹਾਂ ਹਾਂਜੀ ਹਾਂਜੀ, ਉਦੋਂ ਅਗਲੇ ਕੈਮਰਾ ਮਰਵਾ ਦਿਓ ਵੀਰੇ, ਆ ਜਾਓ ਜੀ।
ਠੀਕ ਹੈ।
ਹਾਂਜੀ, ਬੱਚੇ ਵੀਰੇ ਬੇਟੀ ਨੂੰ ਪੁੱਛ ਲਓ 10 ਮਿੰਟ ਲਓ।
ਅੱਜ ਨਾਲ ਲਾਏ ਵੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਪਲੱਸ 2 ਜਮਾਤ 'ਚ ਪੜ੍ਹਦੀ ਹਾਂ, ਮੈਡੀਕਲ ਦੀ ਸਟੱਡੀ ਕਰਦੀ ਹਾਂ, ਨਾਲ ਨਾਲ ਨੀਟ ਦੀ ਤਿਆਰੀ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਪੁੱਤ। ਜੀ।
ਕੱਲ੍ਹ ਮੇਰੇ ਪਾਪਾ ਬਹੁਤ ਉਦਾਸ ਸੀ, ਕਹਿੰਦੇ ਵੀ ਦੋ ਸਰੀ ਭੱਜ ਗਏ, ਵੀ ਹੁਣ ਕਿਵੇਂ ਹੋਊਗਾ ਕੰਮ।
ਜੀ।
ਫਿਰ ਮੈਂ 2 ਦਿਨ ਕਿਤਾਬਾਂ ਸਾਈਡ 'ਤੇ ਰੱਖ ਕੇ ਮੇਰੇ ਬਾਪੂ ਨੂੰ ਕਿਹਾ ਵੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਨਾਲ ਹੈਗੇ ਹਾਂ, ਵੀ ਤੁਹਾਡੇ ਨਾਲ ਕੰਮ ਕਰਾਵਾਂਗੇ।
ਸੋ ਇਹ ਨਹੀਂ ਗੱਲ ਵੀ ਇਕੱਲੇ ਬੱਚੇ ਆਪਣੇ ਪਾਪਾ 100 ਦੇ ਦੇ, 500 ਦੇ ਦੇ, ਵੀ ਉਹ ਪਤਾ ਲੱਗੇ।
ਨਹੀਂ ਉਹ ਕੰਮ ਨਹੀਂ ਮੇਰੀ ਵੀਰੇ ਬੱਚੀ ਦਾ ਅੱਜ ਜਨਮ ਦਿਨ ਆ, ਅੱਜ ਜਨਮ ਦਿਨ ਆ, ਇਹਨੂੰ ਗਿਫਟ ਕੀ ਕਰਿਆ?
ਵੀ ਜੀ
ਕੱਟੀ ਕੱਟੀ ਗਿਫਟ ਕਰੀ ਆ 2 ਮਹੀਨਿਆਂ ਦੀ।
ਜੀ ਜੀ।
ਜਿੱਦੇ ਕੱਟੀ ਵੀਰੇ ਸੂਪੂਗੀ, ਇਹਦੇ ਖਾਤੇ 'ਚ ਧਰਾ ਦਿਆਂਗੇ। ਇਹਨੇ ਕੱਲ ਨੂੰ ਵੱਡੀ ਹੋ ਕੇ ਫੌਰਨ ਜਾਣਾ, ਕੋਈ ਵੀ ਕੰਮ ਕਰਨਾ, ਉਹਨੂੰ ਆਪਦੇ ਪੈਸਿਆਂ ਨੂੰ ਪਰਸਨਲੀ ਵਰਤ ਲੂਗੀ। ਆਪਾਂ ਗਿਫਟ ਕੋਈ ਉਹ ਹੋਰ ਦੇ ਦੀ, ਉਹਦਾ ਕੀ ਫਾਇਦਾ? ਆਪਾਂ ਕਿੱਤਾ ਹੀ ਕਰਦੇ, ਉਹੀ ਗਿਫਟ ਦਿੱਤਾ। 2 ਮਹੀਨਿਆਂ ਦੀ ਗੱਭਣ ਕੱਟੀ ਦਿੱਤੀ ਆ, ਯਾਰ ਮਿੱਤਰ ਤੋਂ ਲੈ ਕੇ ਆਏ ਆ।
ਸੋ ਕਹਿਣ ਦਾ ਭਾਵ ਜਿਵੇਂ ਆਪਾਂ ਕਹਿੰਦੇ ਬੱਚੇ ਨੂੰ ਇਸ ਕੰਮ 'ਚ ਲਾਓ, ਜਿਵੇਂ ਚਾਈਨਾ ਦੇ ਵਿੱਚ ਬੱਚਿਆਂ ਨੂੰ ਦਿਖਾਉਂਦੇ ਵੀ ਤੁਹਾਡੇ ਪਰਿਵਾਰ ਇਹ ਕੰਮ ਕਰਦੇ ਆ।
ਹਾਂਜੀ ਹਾਂਜੀ
ਆਪਣੇ ਮਾਂ ਕਹਿਣ ਦਾ ਭਾਵ ਜਦੋਂ ਨੂੰ ਜਾ ਕੇ 25 ਸਾਲ ਦੀ ਬੱਚੇ ਨੂੰ ਸੁਰਤ ਆਉਂਦੀ ਆ, ਉਹ ਨਸ਼ੇ ਉਹ ਇਹ ਕੰਮ ਦਾ ਪਤਾ ਹੀ ਲੱਗਦਾ ਪੈਸਾ ਕਿਵੇਂ ਬਣਦਾ
ਵੀਰੇ, ਜੇ ਆਪਾਂ ਹੁਣ ਬੱਚੇ ਨੂੰ ਇੱਧਰ ਲਾਵਾਂਗੇ ਫੇਰ ਹੀ ਪਤਾ ਲੱਗੂ। ਹੁਣ ਫੀਸਾਂ ਭਰਦੇ, ਬਹੁਤ ਬਹੁਤ ਮਹਿੰਗੀਆਂ ਫੀਸਾਂ ਨੇ। ਚਲੋ ਹੁਣ ਤਾਂ ਇੱਥੇ ਇੱਕ ਤਰ੍ਹਾਂ ਦਾ ਏਸੀ ਵਾਲਾ ਕੰਮ ਹੀ ਆ, ਪਰ ਫੇਰ ਵੀ ਤੜਕੋ ਬੱਚਿਆਂ ਨੇ ਵੀਰੇ 4 ਵਜੇ ਦੇ ਠਾਏ ਆ, ਮਾਲ ਨਵਾਇਆ, ਇਹਨਾਂ ਨੂੰ ਪਤਾ ਲੱਗਿਆਗਾ ਹਾਂ ਕਿਵੇਂ ਬਣਦਾ ਆ।
ਜੀ, ਵੀ ਬੱਚੇ ਪੈਸਾ ਕਿਵੇਂ ਬਣਦਾ ਹਨਾ।
ਤੋਰੀ ਪੁੱਤ ਅੱਗੇ
ਸੋ ਵੀਰੋ ਬੱਚਿਆਂ ਦਾ ਦੇਖੋ ਸਹਿਯੋਗ ਪੂਰਾ ਨਾਲ ਆ ਜਾਵਾਂ ਹਨਾ।
ਜੀ। ਬਿਲਕੁਲ
ਤੋਰ ਦੋ ਬਾਹਰ ਨੂੰ। ਸਾਹਮਣੇ ਜਿਹੜੀ ਇਹ ਦੇਖ ਰਹੇ ਆ ਆਪਾਂ,
ਵੀਰੇ ਕਲਬੂਤਰ ਆ ਗਿਆ। ਇਹ ਵੀ ਵੀਰੇ 4 ਦੰਦ ਪੂਰੇ ਹੋ ਕੇ ਸਿੱਗ ਦੇ ਚੱਕੇ ਹੀ ਆ ਹਜੇ, ਪਰ 4-5 ਦਿਨ ਹੀ ਹੋਏ ਸਿੱਗ ਦੇ ਦੰਦ ਚੱਕੇ।
ਠੀਕ ਹੈ।
ਤੁਸੀਂ ਬੈਠਦੇ ਵੀਰੇ ਕੈਮਰਾ ਮਰਵਾ ਦਿਓ ਬਾਈ ਜੀ, ਜਿਹੜਾ ਵੀਰ ਮਰਜ਼ੀ ਲੈ ਜੇ। ਇਹਦਾ ਵੀਰੇ 35 ਕਿਲੋ ਦੁੱਧ ਚਵਾ ਦਿਆਂਗੇ। ਦੇਖੋ ਲੇਵੇ ਦੀਆਂ ਨਾੜਾਂ, ਕੁਆਲਿਟੀ, ਵੱਡੇ ਕੱਦ ਵੇਲ ਦੇ ਵਿੱਚ ਦੂਜਾ ਸੂਆ। ਵੀਰੇ ਜਿੰਨਾ ਮਾਲ ਦਿਖਾਇਆ ਨਾ ਬਾਈ ਜੀ, ਸਾਰਾ ਮਾਲ ਰਿਕਾਰਡ ਵਾਲਾ। ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪ ਆ, ਮਦਰ ਕਿਹੜੀ ਸੀ, ਅੱਗੇ ਕਿਹੜਾ ਲੱਗਿਆ, ਇਹਦੇ ਵਿੱਚੋਂ ਵੀਰੇ ਤਕਰੀਬਨ ਸਾਰੀਆਂ ਦੀ ਸੈਕਸ਼ਨ ਲੱਗਿਆ ਵਾ।
ਸੋ ਵੀਰੇ ਜਿਹੜੀਆਂ ਅੱਜ ਬਹਿੜਾ ਦਿਖਾਉਂਦੇ ਪਏ ਆ, ਜਿਵੇਂ ਆਪਾਂ ਮੇਲੇ 'ਚ ਐਂਟਰੀ ਮਾਰਦੇ ਆ, ਚੰਡੋਲ ਵੱਡੀ ਦੂਰੋਂ ਦੇਖ ਲੈਂਦੇ ਆ ਹਨਾ, ਤੇ ਗਾਹਾਂ ਜਾ ਕੇ ਕਿਸ਼ਤੀ ਜੀ ਵੀ ਖੜੀ ਹੁੰਦੀ ਆ, ਵੀ ਉਹ ਸਿਸਟਮ ਆ। ਸਾਰੇ ਤਰ੍ਹਾਂ ਦੇ ਝੂਟੇ ਤੁਹਾਨੂੰ ਇੱਥੇ ਮਿਲਣਗੇ। ਝੂਟੇ ਆਪਾਂ ਤਾਂ ਕਹੇ ਆ ਰੇਟ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਤੇ ਕੁਆਲਿਟੀ ਦੇ ਹਿਸਾਬ ਨਾਲ, ਕਿਉਂਕਿ ਇੱਕ ਘਰੋਂ ਤੁਸੀਂ ਭਰੇ ਹੋਏ ਕਮਾਦ ਵਿੱਚੋਂ ਗੰਨਾ ਪੁੱਟੋਗੇ ਨਾ ਤਾਂ ਸਵਾਦ ਉਹ 45 ਨਗਾਂ ਦੇ ਵਿੱਚ ਲਗਭਗ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਖੜੀ ਆ।
ਇੱਥੇ ਰੋਕ ਲਈ ਪੁੱਤ, ਇੱਥੇ ਰੋਕ। ਦੇਖੋ ਢਿੱਲੋਂ ਵੀਰ, ਨਾੜਾਂ ਦੇਖੋ, ਇਹ ਮਸ਼ੀਨ ਤੇ ਲੱਗੀ ਆਈ ਹੈ, ਬਹੁਤ ਫਿਟਨੈਸ ਲੇਵਾ ਵੀਰੇ।
ਆ ਗੁੰਦੀ ਪਈ ਆ ਜੀ,
ਜਾਣੀ ਇਸ ਤਰ੍ਹਾਂ ਦੇ ਬੱਚੇ ਬਾਈ ਜੀ ਬਹੁਤ ਔਖੇ ਮਿਲਦੇ ਆ ਤੁਹਾਨੂੰ। ਇੱਕੋ ਸੱਤ ਥੱਲੋਂ ਇਸ ਤਰ੍ਹਾਂ ਦੇ 25 ਸੌਦੇ ਮਿਲਣਗੇ, 25 ਸੌਦੇ ਮਿਲਣਗੇ।
ਜਮਾ ਇਹ ਜੇ
ਜਿਹੜੇ ਰੇਟ ਤੁਹਾਨੂੰ ਬਾਹਰੋਂ 2 ਮਿਲਣਗੀਆਂ, ਇੱਥੇ 3 ਦੇ ਦਿਆਂਗੇ।
ਜਿਹੜੇ ਉਸ ਰੇਟ ਦੇ ਵਿੱਚ
ਹਾਂ, ਪੂਰੇ ਮਾਣ ਨਾਲ, ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆ। ਇਹ ਚੀਜ਼ ਵੀਰੇ ਕਹਿਣ ਦੀ ਗੱਲ ਨਹੀਂ ਵੀ ਬਿਨਾਂ ਗੱਲ ਤੋਂ ਹੀ ਬੋਲੀ ਜਾਂਦੇ ਕਮਲੇ ਹੋ ਕੇ।
ਜੀ
ਇਹ ਕੋਈ ਵਪਾਰੀਆਂ ਵਾਲਾ ਜੀਭ ਵਾਲਾ ਝੂਠ ਤੂਫਾਨ ਨਹੀਂ ਹੈਗਾਗਾ।
ਜੀ,
ਵਪਾਰੀ ਹੈਗੇ ਆ ਵੀਰੇ, ਵਪਾਰ ਕਰਦੇ ਆ, ਪਰ ਜਿੰਨਾ ਕੁ ਚਿਰ ਜਾਣੀ ਸੱਚ ਤੇ ਚੱਲਿਆ ਜਾਵੇ ਵੀਰੇ, ਓਨਾ ਕੁ ਚਿਰ ਚੱਲਦੇ ਆ।
ਠੀਕ ਹੈ
ਭਰਾਵਾਂ ਦਾ ਪਿਆਰ ਵੀ ਬਹੁਤ ਮਿਲਿਆ ਤੇ ਪ੍ਰਮਾਤਮਾ ਦੀ ਵੀ ਫੁੱਲ ਕਿਰਪਾ। ਜੇ ਬੰਦਾ ਕੋਈ ਵੀ ਆਹ ਸਟੇਜ ਤੇ ਜਾ ਕੇ ਵੀਰੇ ਅੰਦਰੋਂ ਖੋਟ ਰੱਖ ਲੇ, ਬੇਈਮਾਨੀ ਰੱਖ ਲੇ, ਫਿਰ ਉਹ ਬੰਦੇ ਦੇ ਵੀਰੇ ਫਿੱਟ ਲਾਹਨਤ ਹੁੰਦੀ ਆ। ਜਦੋਂ ਆਪਾਂ ਨੂੰ ਭਰਾਵਾਂ ਦਾ ਪਿਆਰ ਹੀ ਸੱਚ ਤੇ ਇੰਨਾ ਮਿਲ ਰਿਹਾ ਹੈਗਾ, ਆਪਾਂ ਗਲਤ ਕੰਮ ਵੀਰੇ ਕਰਨਾ ਕਾਹਦੇ ਲਈ ਆ?
ਜੀ। ਉਹ ਗੱਲ ਆ ਗੁਰਦਾਸ ਮਾਨ ਵਾਲੀ, ਕਹਿੰਦਾ ਬਾਹਰੋਂ ਕੀ ਖੱਟਣਗੇ, ਅੰਦਰੋਂ ਨੀਂਦ ਜਿਨ੍ਹਾਂ ਦੀ ਖੋਟੀ।
ਆ ਜਿੰਨਾ ਨੀਂਦ ਅੰਦਰੋਂ ਖੋਟੀ ਆ ਵੀਰੇ, ਨਹੀਂ ਖੱਟ ਸਕਦੇ। ਜਿਵੇਂ ਹੁਣ ਕੋਈ ਬੰਦਾ ਗਊ ਲੈ ਲੈਂਦਾ, ਮੈਂ ਚੋਂ 20 ਕਮਾਊਂ, ਮੈਂ 30 ਕਮਾਊਂਗਾ, ਉੱਥੇ ਅੰਦਰੋਂ ਵੀਰੇ ਨੀਤ ਖੋਟੀ ਹੋ ਜਾਂਦੀ ਆ, ਫਿਰ ਉੱਥੇ ਪ੍ਰਮਾਤਮਾ ਸਾਥ ਛੱਡ ਜਾਂਦਾ। ਜੇ ਆਪਾਂ ਪ੍ਰਮਾਤਮਾ ਵੀਰੇ ਹਰ ਜਗ੍ਹਾ ਗਾ, ਹਰ ਜਗ੍ਹਾ ਗਾ।
ਠੀਕ ਹੈ,
ਉਹ ਤੇ ਨਹੀਂ ਤੋਰਨੀ ਸੀ ਤਾਂ ਕੱਲ ਤੋਰੀ ਵੀ ਸੀ ਬੇਟਾ। ਤੇ ਹਾਂ, ਲੇਵਾ ਦੇਖੋ ਵੀਰੇ, ਚਾਰ ਸਪਰੇ ਨੂੰ ਐ ਫੁੱਟ ਫੁੱਟ ਤੇ ਗੈਪ ਤੇ ਥਣ ਪਏ ਆ।
ਰੈਡਣ ਗਾਂ
25 ਕਿਲੋ ਦੁੱਧ ਵੀਰੇ ਕੰਡੇ ਤੇ ਤਲਵਾ ਦਿਆਂਗੇ, 22 ਕਿਲੋ ਮੰਨ ਕੇ ਲੈ ਜੀ ਜਿਹੜਾ ਵੀਰ ਮਰਜੀ।
ਠੀਕ ਹੈ। ਸੋ ਬੈੜ ਦੇਖੋ ਯਾਰ, ਬੁਲਬੁਲ ਦਾ ਬੱਚੇ, ਵੈਸੇ ਆਪਣੀ ਪਹਿਲਾਂ ਵਾਲੀ ਵੀਡੀਓ ਤੋਰੀ ਵੀ ਆ ਹਨਾ।
ਤੋਰੀ ਵੀ ਵੀਰੇ, ਦੇਖੋ ਕੱਲ ਨੂੰ ਕੀ ਕਹਿੰਦੀ ਆ ਲੇਵਾ, ਦੇਖੋ ਲੇਵਾ ਦੇਖ ਲਓ ਬਸ।
ਸੋ ਡੇ ਬਾਏ ਡੇ ਬਣਦੀ ਤੁਰੀ ਜਾਂਦੀ ਹੈ ਜਮਾਂ ਯਾਰ।
ਵੀਰੇ ਇਹ ਦੱਸਣਾ ਵੀ ਮੈਂ ਕੀ ਆ, ਮਾਲ ਆ ਜਾਣੀ ਦੀ ਇੰਨਾ ਕੁ ਵੀਰੇ ਟੌਪਰ ਮਾਲ ਆ, ਬਾਹਲੀ ਮਿਹਨਤ ਨਾਲ ਮਾਲ ਖਰੀਦਿਆ ਵਾ।
ਸੋ ਜਿਹੜੀਆਂ ਗਾਵਾਂ ਅੱਜ ਦਿਖਾਉਣੇ ਪਏ, ਜਿਵੇਂ ਮੱਕੀ ਨੂੰ ਪਾਣੀ ਲੱਗ ਗਿਆ ਤੇ ਤੜਕੇ ਨੂੰ ਦੱਸਦੀ ਆ ਪੱਤਾ ਇੱਕ ਇੱਕ ਨਾਲ ਜੋੜ ਆਉਂਦੀ ਆ, ਉਹ ਤਰ੍ਹਾਂ ਦੀਆਂ ਗਾਵਾਂ ਵੱਡੀਆਂ।
ਹਾਂਜੀ ਹਾਂਜੀ,
ਜਿਵੇਂ ਆਹ ਬੈੜ ਜਿਹਦੇ ਘਰੇ ਚਲੀ ਗਈ, ਤੁਹਾਡੇ ਘਰੇ ਚਾਹੇ 100 ਬੰਦੇ ਦੀ ਪਾਰਟੀ ਹੋਵੇ, ਝੋਨਾ ਲਾਉਣ ਲੱਗੇ ਹੋਵੇ, ਦੁੱਧ ਨਹੀਂ ਮੁੱਕੂਗਾ ਜਮਾਂ। ਤੇ
ਨਹੀਂ ਮੁੱਕੂਗਾ ਵੀਰੇ। ਬਾਕੀ ਇਹਦੇ ਚਾਹੇ ਮਸ਼ੀਨ ਨਾਲ ਲਾਓ, ਹੱਥੀਂ ਚੋਲੋ, ਜਿਹੇ ਜਿਹਾ ਮੋਟਰ ਦਾ ਬਟਨ ਨੱਪ ਕੇ ਬਾਲਟੀ ਭਰ ਲਈ, ਜਿਹੇ ਜੀ ਇਹਦੇ ਥੱਲੋਂ ਭਰ ਲਈ।
ਜੀ ਗੂਗਲ ਪੇ ਵਗੈਰਾ ਸਭ ਸੁਵਿਧਾ
ਵੀਰੇ ਗੂਗਲ ਪੇ ਐਰਾ ਵਗੈਰਾ ਤੋਂ ਸੁਵਿਧਾ ਹੈਗੀ ਆ। ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵਾ, ਚਾਹੇ ਤੁਹਾਡੀ 5 ਲੱਖ ਦੀ ਲਿਮਟ ਆ, ਉਹ ਤੇ ਵੀਰੇ ਤੁਹਾਡੀਆਂ ਕਿਸ਼ਤਾਂ ਬਣਾ ਦਿਆਂਗੇ, 2 ਸਾਲ ਦੀਆਂ ਬਣਾ ਲਓ, 3 ਸਾਲ ਦੀਆਂ ਬਣਾ ਲਓ।
ਜੀ।
ਕੱਲਾ ਜ਼ਰੂਰੀ ਨਹੀਂ ਵੀ ਆਪਾਂ ਤੋਂ ਕੱਲੀਆਂ ਗਾਈਆਂ ਲੈਣੀਆਂ ਨੇ। ਆ ਫੜ ਬੇਟਾ, ਤੁਹਾਨੂੰ ਵੀਰੇ ਨਾਲ 50,000 ਦੀ ਨਗਦ ਲੋੜ ਆ ਨਾ ਇਹਨਾਂ ਲਈ ਕੋਈ ਚੀਜ਼ ਲਿਆਉਣ ਦੀ ਖਾਤਰ, ਤੁਹਾਨੂੰ 50,000 70,000 ਨਾਲ ਵੀਰੇ ਨਗਦ ਵੀ ਮਿਲ ਜੂਗਾ ਗਾਈਆਂ ਦੇ ਕੇ ਵੀ ਜੇਬ ਦੇ ਵਿੱਚੋਂ ਤੁਹਾਡੀ।
ਠੀਕ ਹੈ, ਠੀਕ ਹੈ, ਇਹ
ਪਰ ਕ੍ਰੈਡਿਟ ਕਾਰਡ ਦੀ ਵੀਰੇ ਲਿਮਟ ਹੋਣੀ ਜ਼ਰੂਰੀ ਆ। ਉਹ ਬੈਂਕ ਤੇ ਚਲੋ ਜਿਹੜੇ ਪੁਰਾਣੇ ਵੀਰੇ ਨੂੰ ਤਾਂ ਪਤਾ ਹੀ ਆ, ਜਿਹੜੇ ਨਵੇਂ ਵੀਰੇ ਚੀਜ਼ ਬਾਰੇ ਘੱਟ ਪਤਾ ਵੀਰੇ, ਉਹ ਬੈਂਕ ਦੇ ਵਿੱਚੋਂ ਆਪਣਾ ਕ੍ਰੈਡਿਟ ਕਾਰਡ ਬਣਦਾ ਹੁੰਦਾ।
ਜੀ
ਜਾਣੀ ਲੱਖ ਦੀ ਲਿਮਟ ਤਾਂ ਆਮ ਬੰਦੇ ਦੀ ਆ ਜਾਂਦੀ ਆ ਵੀਰੇ, 5-5 ਲੱਖ ਦੀਆਂ ਲਿਮਟਾਂ ਵੀ ਲੋਕਾਂ ਦੀਆਂ ਹੈਗੀਆਂ ਨੇ।
ਠੀਕ ਹੈ। ਟਰਾਂਸਪੋਰਟ ਦੀ,
ਸਾਡੇ ਕੋਲੇ ਬਹੁਤ ਦੂਰੋਂ ਦੂਰੋਂ ਵੀਰੇ ਪੜ੍ਹੇ ਲਿਖੇ ਵੀਰ ਆ ਜਿਹੜੇ ਕ੍ਰੈਡਿਟ ਕਾਰਡ ਤੇ ਹੀ ਬਣਾ ਬਣਾ ਆਪਦਾ ਕੰਮ ਚਲਾ ਲਿਆ ਜਿਨ੍ਹਾਂ ਨੇ।
ਠੀਕ ਹੈ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ।
ਹਾਂ ਲਿਆ ਬੇਟਾ, ਤੋਰ ਕੇ ਲੈ ਜਲਦੀ।
ਤੇ ਜਿਹੜੀ ਆਪਾਂ ਇਹ ਬੈੜ ਬਾਈ ਜੀ ਦੇਖ ਰਹੇ ਆ
ਬਾਈ ਜੀ ਕਬੂਤਰ ਦਾ ਬੱਚਾ, ਪਲੂਣ ਬੱਚਾ, ਦੋ ਦੰਦ ਆ ਵੀਰੇ।
ਜੀ
ਤੁਸੀਂ ਬੈਠਦੇ ਬਾਈ ਜੀ ਅੱਖਰ ਦੇਖੂਗਾ ਵੀਰ ਆ ਕੇ, ਜਾਣੀ ਦੋ ਘੜੀਆਂ ਖੜ ਕੇ ਦੇਖੂਗਾ ਵੀਰੇ।
ਜੀ।
ਇਹ ਬੱਚਾ ਦੁੱਧ ਦੇਊ 25 ਕਿਲੋ, 20 ਕਿਲੋ ਵੀਰੇ ਮੰਨ ਕੇ ਲਈ ਆ। ਤੁਸੀਂ ਲੇਵੇ ਤੇ ਨਾੜਾਂ ਦੇਖ ਲਓ ਵੀਰੇ, ਜਿੱਦੇ ਸੂਪੀ ਪੰਜਵੇਂ ਦਿਨ 20 ਕਿਲੋ ਥੱਲੇ ਆ ਜਾਣਾ। ਪਿਓਰ ਦੋ ਦੰਦ ਵੀਰੇ, ਪਿਓਰ ਦੋ ਦੰਦ ਵੀਰੇ।
ਠੀਕ ਹੈ, ਦੋ ਦੰਦ ਬੱਚਾ,
ਤੇ ਕ੍ਰਾਸ ਬੈਡ ਆ ਗਈ ਵੀਰੇ, ਗਰਮੀ ਨਹੀਂ ਮੰਨਦੀ। ਤੁਸੀਂ ਲੇਵੇ ਤੇ ਨਾੜਾਂ ਦੇਖ ਲਓ ਵੀਰੇ, ਟੌਪ ਆ। ਐ ਥਣ ਗਿੜ ਗਿੜ ਤੇ ਮੁੱਠੀ ਵਾਲਾ ਥਣ ਬਾਈ ਜੀ ਲੱਗਿਆ ਵਾ ਬਿਲਕੁਲ।
ਸੋ ਗੁੰਦੀ ਪਈ ਆ ਜਮਾ ਹਨਾ।
ਲਿਆ ਪੁੱਤ ਲਿਆ, ਨਾੜਾਂ ਦਿਖਾ ਦੀਆਂ ਬੜਾ ਨੇੜੇ ਲੈ ਕੇ ਨਾ। ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਵਾਧੂ ਆ, ਉੱਥੇ ਲਾ ਪੁੱਤ।
ਠੀਕ ਹੈ,
ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਆ। ਇਹ ਵੀ ਖੁੱਲੀ ਆਈ ਆ, ਮਾਸਟਰ ਵੀਰ ਦਾ ਮਿੰਨੀ ਫਾਰਮ ਸੀ, ਉੱਥੋਂ ਆਈ ਆ।
ਠੀਕ ਹੈ,
ਤੁਸੀਂ ਆ ਨਾੜਾਂ ਦੇਖ ਸਕਦੇ ਹੋ ਵੀਰੇ।
ਠੀਕ ਹੈ।
ਚੱਲ ਬੰਦ ਬੇਟਾ, ਕੋਈ ਗੱਲ ਨਹੀਂ।
ਥੋੜਾ ਮੋਹਰੀ ਦਾ ਗਾਣਾ ਕਰਦੇ ਹਨਾ।
ਹਾਂ ਥੋੜਾ ਜਿਹਾ ਵੀਰੇ ਮੂਰੀ ਦਾ ਕਰਨ ਲੱਗ ਜਾਂਦੀਆਂ ਨੇ, ਤੁਹਾਨੂੰ ਹੋਰ ਵੀ ਸੌਦੇ ਦਿਖਾਉਣ।
ਕਾਲਾ ਕੋਬਰਾ ਲੱਭਣੇ ਦਾ ਥੱਲੇ ਹੈ ਪਰ।
ਖੀਰੀ ਬੱਚੀ ਵੀਰੇ, ਦੁੱਧ ਦੰਦੀਆਂ ਦੇ ਵਿੱਚ ਖੀਰੀ ਆ।
ਠੀਕ ਹੈ, ਦੰਦੋਂ ਖੀਰ ਜੀ।
ਤੇ ਇੱਕ ਵੀਰੇ ਬਿਆਰ ਚਿੱਟੀ ਬੈੜ ਤੇ ਡਾਇਮੰਡ ਪੀਸ ਜਿਹਨੂੰ ਕਹਿੰਦੇ ਹੁੰਦੇ ਆ, ਉਹ ਵੀ ਖੀਰੀ ਮਗਰ ਸੂਈ ਸਵਾਈ ਆ ਵੀਰੇ।
ਠੀਕ ਹੈ, ਠੀਕ ਹੈ,
ਮਗਰ ਮਾਲ ਬਾਹਲਾ ਗਾ, ਪਰ ਆਪਾਂ ਵੀਡੀਓ 'ਚ ਇੰਨਾ ਹੀ ਦਿਖਾਵਾਂਗੇ।
ਠੀਕ ਹੈ। ਇਹ ਵੀ ਦੰਦੋਂ ਖੀਰੀ ਹੈ ਹਨਾ।
ਬਿਲਕੁਲ ਖੀਰੀ ਆ ਵੀਰੇ, ਹਫਤਾ ਲੈ ਜੂ। ਤੁਸੀਂ ਲੇਵਾ ਦੇਖ ਲਓ ਵੀਰੇ ਫਾੜੀਆਂ ਵਾਲਾ, ਤੇ ਜਿਹਨੂੰ ਕਹਿੰਦੇ ਨੇ ਅਸਲ ਲੇਵਾ ਫਿਟਨੈਸ, ਉਹ ਕੁਆਲਿਟੀ ਦਾ ਮਾਲ ਵੀਰੇ।
ਠੀਕ ਹੈ,
ਦੁੱਧ ਦੰਦੀਆਂ ਮੇਰੇ ਦੰਦ ਆਪਦੇ ਪੱਟੇ ਵੇ ਆ, ਕੋਈ ਵੀ ਵੀਰ ਆ ਕੇ ਵੀਰੇ ਚੈੱਕ ਕਰ ਲੈ ਪਹਿਲਾਂ।
ਠੀਕ ਹੈ,
ਘੁਮਾ ਦੇ ਪੁੱਤ ਕਰੀ ਹੋਰ
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਤੇ ਕਹਿੰਦਾ ਵਾ ਰਮਣੇ ਫਿਰ ਇਹ ਚੱਲੂ 20 ਤੋਂ ਬਾਹਰ।
ਵੀਰੇ। ਇਹ 20 ਬਸ 20 ਮੰਨ ਕੇ ਹੀ ਲਵੇ, ਦੁੱਧ 24 25 ਦੇ ਜੂਗੀ, ਪਰ 20 ਮੰਨ ਲੈ।
ਠੀਕ ਹੈ,
20 ਮੰਨ ਕੇ ਲਊਗਾ ਤਾਂ ਦੁਬਾਰਾ ਵੀਰੇ 10 ਨੂੰ ਹੋਰ ਲਿਆਊਗਾ।
ਜੈ ਜੈ ਗੱਲ ਆ ਜਮਾ।
ਹਾਂਜੀ
ਕੋਨੇ ਜੜੇ ਆਪਾਂ ਤੋਂ ਜਾਇਆ ਨਹੀਂ ਗਿਆ ਹਨਾ।
ਨਹੀਂ ਜਾਇਆ ਨਹੀਂ ਵੀਰੇ, ਬਸ ਸਾਰਾ ਮਾਲ ਤਾਂ ਦਿਖਾਇਆ ਨਹੀਂ ਨਾ ਜਾਣਾ, ਮਾਲ ਬਾਹਲਾਗਾ ਵੀਰੇ, ਮਾਲ ਸਾਰਾ ਹੀ ਵੱਡਾ ਵੀਰੇ।
18 ਮਿੰਟ ਵੀ ਬਣ ਗਏ।
ਤੇ ਜਾਨੀ ਇਹ ਨਾ ਕੋਈ ਵੀਰ ਮੰਨ ਲੈ ਵੀ ਛੋਟੀ ਬੈੜ ਆ, 30 35 ਕਿਲੋ ਵਾਲੇ ਬੱਚੇ ਵੀਰੇ ਵਾਧੂ ਆ ਗਏ।
ਠੀਕ ਹੈ। ਤੇ ਡਬਲ ਇਧਰ ਸੁਪਰ ਸੀਡਰ ਆਪਣੇ ਦੋ ਆ ਬੈਠੇ ਆ, ਹਨਾ?
ਸੁਪਰ ਸੀਡਰ ਵੀਰੇ ਸਾਰਿਆਂ ਨੂੰ ਯਾਦ ਹੈ, ਜਿਹੜਾ ਨਜਾਇਜ਼ ਜ਼ਿਆਦਾ ਚੰਗੀ ਉਹ ਆ ਬੈਠੀ ਆ, ਤੁਸੀਂ ਦੇਖ ਸਕਦੇ ਹੋਗੇ।
ਇਹਦਾ ਫਿਰ ਰਮਣੇ ਨੇ ਵਾ ਨਜ਼ਾਰੇ ਲਿਆ ਦੇਣਾ, ਦੁੱਖ ਤੋੜ ਦੂ, ਹਨਾ?
ਹਾਂ ਵੀਰੇ, ਤੋੜ ਦੂਗੀ। ਤੁਹਾਨੂੰ ਦਿਖਾਈਏ ਵੀਰੇ ਦੁਬਾਰਾ ਫੇਰ ਠਾ ਕੇ ਜੀ। ਉੱਠ ਖੜੋ, ਖੜੋ
ਸੋ ਆਹ ਦੇਖੋ ਯਾਰ, ਜਿਹੜੇ ਵੀਰ ਕਹਿੰਦੇ ਵੀ ਚੰਗੇ ਅਸੀਂ ਗਾਂ ਇੱਕ ਲੈਣੀ ਆ, ਸੋ ਆਹ ਗੱਲ ਕਰ ਮੰਨ ਕੇ ਚਲੋ ਵੀ ਮੈਂ ਸਰਦੀ 'ਚ 50 ਗਾਈਆਂ ਰੱਖਣੀਆਂ ਤੇ ਇਹ ਯਾਰ ਚਾਰ ਪੰਜ ਲਾਈਆਂ ਹੁਣ ਸਵਾਦ ਲਿਆ ਦੇਣਗੇ ਜਮਾ।
ਵੀਰੇ। ਤੁਸੀਂ ਬੈੜ ਨੂੰ ਇਹ ਆਮ ਹੀ ਨਾ ਮੰਨ ਲਿਓ, ਚਲੋ ਕਾਲੇ ਰੰਗ ਤਾਂ ਬਾਹਲੇ ਤਰ੍ਹਾਂ ਦੇ ਹੁੰਦੇ ਆ, ਪਰ ਇਹ ਵੀਰੇ ਅਸਲ ਕੁਆਲਿਟੀ ਦਾ ਬੱਚਾ ਹੈਗਾ।
ਠੀਕ ਹੈ। ਠੀਕ ਹੈ।
ਤੇ ਬੱਚਾ ਪਰ ਹਜੇ ਵੀ ਵੀਰੇ ਹਫਤਾ ਨਹੀਂ ਧਰਦਾ ਇਹ।
ਅੱਛਾ, ਜਿੱਦੇ
ਇਹਦੇ ਕਿਉਂਕਿ 11 ਤਰੀਕ ਨੂੰ ਦਿਨ ਹੀ ਪੂਰੇ ਹੁੰਦੇ ਸੀ ਤੇ ਇਹ 9 ਦਿਨ ਵੀਰੇ ਉੱਪਰ ਲੈ ਸਕਦੀ ਆ।
5-4 ਦਿਨ ਉੱਤੇ ਕਰ ਇਹ ਹੁਣ ਜੀ ਲਾ ਗਈ, ਹਨਾ?
ਜੀਲ ਆ ਗਈ ਵੀਰੇ। ਇਹ ਜਿਵੇਂ ਊਸਾ ਝੋਨਾ ਮੜਾ ਮੜਾ ਪੱਕਦਾ, ਇਹ ਐ ਪੱਕੂਗੀ।
ਜੀ।
ਦੁੱਧ ਵੀਰੇ ਹੁਣ ਥੱਲੋਂ 50 ਹੀ ਲਵਾਂਗੇ।
ਸੋ ਉਹ ਗੱਲ ਆ।
55 55 ਦਾ ਰਿਕਾਰਡ ਇਹਦਾ ਸੀਗਾ, ਪਰ ਆਪਾਂ ਦੁੱਧ ਥੱਲੋਂ 50 ਲਵਾਂਗੇ।
ਠੀਕ ਹੈ।
ਆਪਾਂ ਤਾਂ 40 ਤੋਂ 45 ਮੰਨਿਆ ਸੀ, ਪਰ ਜਿੱਥੇ ਹੁਣ ਵੀਰੇ ਦੱਸ ਰਹੀ ਹੈ ਵੀ ਮੈਂ ਕਿੰਨਾ ਦੇਵਾਂਗੀ ਦੁੱਧ। ਤੇ ਹੁਣ ਵੀਰੇ ਗੱਭਣ ਗੱਭਣ 13 14 ਕਿਲੋ ਦਾਣਾ ਹਜਮ ਕਰੀ ਚਲੀ ਆਊਗੀ।
ਸੋ ਉਹ ਗੱਲ ਆ ਵੀ ਫੂਸਾ 44 ਦਾ ਸਰਕਾਰ ਨੂੰ ਚਾਹੇ ਧਰਨਾ ਲਾਓ, ਕੁਛ ਕਰੋ, ਉਹਨਾਂ ਨੂੰ ਚੱਕਣਾ ਹੀ ਪੈਣਾ।
ਹਾਂ ਵੀਰੇ, ਸਾਡੇ ਨਾਲ ਸਰੋਂ ਦੀ ਖਲ ਆਮ ਹੁੰਦੀ ਆ, 3 ਕਿਲੋ ਖਲ ਖਾ ਜਾਂਦੀ ਆ ਇਹ।
ਜੀ। ਸੁੱਕੀ ਖਲ।
ਸੁੱਕੀ ਖਲ ਨਹੀਂ, ਆਮ ਗਾਈਆਂ ਬਹੁਤ ਘੱਟ ਖਾਂਦੀਆਂ ਨੇ, 3 ਕਿਲੋ ਖਲ ਖਾ ਜਾਂਦੀ ਆ।
ਠੀਕ ਹੈ।
ਬਾਕੀ ਵੀਰੇ ਆਪ ਦੱਸਣੀ ਆ ਬੈਠ ਕੱਲੀ ਇਹ ਨਹੀਂ ਕਿਉਂ ਸਾਰਾ ਮਾਲ ਹੀ ਵੱਡਾ ਹੈਗਾ। ਤੇ ਮਾੜੀ ਜੀ ਮਗਰ ਵੀ ਝਾਕ ਵੀਰੇ, ਇੱਧਰ ਵੀ ਬਥੇਰਾ, ਉੱਧਰ ਵੀ ਮਾਲ ਬਥੇਰਾ ਹੈਗਾ, ਮਗਰ ਵੀ ਇੱਕ ਫਾਰਮ, ਉੱਧਰ ਵੀ ਬਥੇਰਾ ਹੈਗਾ।
ਠੀਕ ਹੈ। ਵੀ ਮਾਲ ਫਿਰ ਵਾਧੂ ਖੜਾ, ਹਨਾ? ਜੀ।
ਫਾਰਮ ਚਾਰ ਆ ਸੁੱਖ ਨਾਲ। ਇਹ ਵੀਰੇ ਖੀਰਾ ਬੱਚਾ ਹੈਗਾ, ਖੀਰਾ ਬੱਚਾ ਹੈਗਾ ਵੀਰੇ, ਤਾਜੀ ਸੂਈ ਆ ਗਈ, 18 ਕਿਲੋ ਬੌਲੀ ਤੋਂ ਚੱਲਿਆ ਬੱਚਾ ਵੀਰੇ।
ਅੱਛਾ। ਜੀ।
ਆ ਵੀ ਸੂਈ ਵੀ ਆ 20 ਕਿਲੋ ਆ, ਜਰਸੀ 20 ਕਿਲੋ, ਇਹਦੇ ਥੱਲੇ 20 ਤੋਂ ਬਾਹਰ ਹੂ, ਉਹ ਥੱਲੇ 25 ਆ ਵੀਰੇ।
ਜੀ।
ਤੇ ਆ ਵੀ ਸੂਈ ਵੀ ਆ ਬੈੜ, ਆ ਦੇਖ ਸਕਦੇ ਹੋ ਨਗੀਨੇ ਵੀਰੇ ਵਾਧੂ ਖੜੇ ਨੇ ਤੇ ਬੱਚੇ ਇਹਨਾਂ ਦੇ ਮਗਰ ਆ ਗਏ।
ਜੀ। ਠੀਕ ਹੈ।
ਬਾਕੀ ਇੱਕ ਐਰ ਸਰ ਟੌਪ ਦੀ ਸੂਈ ਆ ਕਿ ਮਾੜਾ ਕੈਮਰਾ ਕੱਟੋ, ਉਧਰ ਵੀ ਮਰਵਾ ਲਈਏ ਮਾੜਾ ਜਿਹਾ।
ਦਾ ਕੰਮ ਆਪਣਾ ਨਵਾਂ ਨੇੜੇ ਵਾਹਵਾ ਲੱਗ ਗਿਆ, ਹਨਾ?
ਬਿਲਕੁਲ ਵੀਰੇ, ਸੇਕਰਾਂ ਦੇ ਵਿੱਚ ਫਾਰਮ ਹੈਗਾ ਪੂਰਾ।
ਠੀਕ ਹੈ।
ਆਪ ਆ ਜਿਹੜੇ ਹੁਣ ਬਾਹਰਲੇ ਵੀਰ ਆ ਕੇ ਰਹਿੰਦੇ ਸੀ, ਉਹਨਾਂ ਲਈ ਬਾਥਰੂਮ ਬਣਾਤੇ ਬਹੁਤ ਟੌਪ ਦੇ।
ਅੱਛਾ, ਸੁਵਿਧਾ ਕਮਰਾ ਕੁਮਰਾ ਜੋ ਗਾਹਕ ਆ ਕੇ ਕਹੇ।
ਹਾਂਜੀ, ਇਹ ਵੀਰਾਂ ਲਈ ਕਮਰਾ ਬਣਾਵਾਂਗੇ ਵੀਰੇ, ਰੰਗ ਰੂੰਗ ਚੱਲੀ ਜਾਂਦਾ।
ਜੀ।
ਊਂ ਤਾਂ ਫਾਰਮ ਨੂੰ ਵੀਰੇ ਸਾਲ ਲੱਗੂ ਜਾਣੀ ਟੋਟਲ ਤਾਂ, ਕਿਉਂਕਿ ਸਾਰਾ ਸੱਤਣਾ ਗਾ, ਵੱਡਾ ਪ੍ਰੋਜੈਕਟ ਹੈਗਾ।
ਜੀ। ਇਹ ਪਤਾ 3 ਮਹੀਨੇ ਚ ਇੰਨਾ ਖੜਾ ਹੋ ਗਿਆ, ਹਨਾ?
ਹਾਂ, 3 ਮਹੀਨੇ ਚ ਆਪਾਂ ਤੋਂ ਆ ਰੈਡੀ ਹੋਇਆ ਵੀਰੇ।
ਜੀ।
ਜਿਹੜਾ ਉਹ ਪਹਿਲਾ ਪਾਸਾ ਹੈਗਾ, ਉਹ ਆਪਣੇ ਜਿਹੜੇ ਪੁਰਾਣੇ ਜਾਂ ਲੱਕੜ ਦਾਦੇ ਕਹਿ ਲਓ, ਤੇ ਜਾਣੀ 10 ਪੀੜ੍ਹੀਆਂ ਪੁਰਾਣੀ ਗੱਲ ਕਰ ਲਈ ਲੱਕੜ ਦਾਦੇ, ਇਹ ਪਹਿਲਾਂ ਉਹਨਾਂ ਵਾਲਾ ਮੇਨ ਆਪਾਂ ਇਸ਼ੂ ਮੰਨ ਕੇ ਚੱਲੇ ਆ।
ਜੀ। ਜੀ।
ਜਿਹੜਾ ਗਾਈਆਂ ਵਾਲੇ ਐ ਵਾਲੇ ਫਾਰਮ ਆ ਵੀਰੇ, ਇਹ ਤਾਂ ਸਿਰਫ 2001 ਦੀ ਹੈਗਾ ਵੱਧ ਜ਼ਿਆਦਾ ਲੋਕਾਂ ਨੂੰ ਰੁਝਾਨ ਆਇਆ।
ਜੀ।
ਆਹ ਲੱਕੜ ਦਾਦਿਆਂ ਵਾਲਾ ਸਿਸਟਮ ਸੀ, ਇਹ ਆਜੋ ਨੇੜੇ ਲਿਆਓ ਮਾੜਾ ਕੈਮਰਾ।
ਠੀਕ ਹੈ।
ਇਹ ਉਹਨਾਂ ਲਈ ਆਪਾਂ ਜਿਹੜੇ ਉਹ ਪ੍ਰੋਜੈਕਟ ਨੂੰ ਪਹਿਲਾਂ ਵੀਰੇ ਉਹ ਚੀਜ਼ ਨੂੰ ਪਹਿਲ ਦਿੱਤੀ ਆ।
ਜੀ। ਤੇ ਫਿਰ ਨਾਲ ਕੱਟਿਆਂ ਝੋਟੇ ਵੀ ਰੱਖਣੇ ਸ਼ੁਰੂ ਕਰਦੇ ਆ ਘਰੇ।
ਹਾਂ, ਉਹ ਚੀਜ਼ ਨੂੰ ਬਾਈ ਜੀ ਕੱਟੀਆਂ ਆਪਣੇ ਕੋਲ ਬਥੇਰੀਆਂ, ਕਬੂਤਰ ਦੇ ਬੱਚੇ ਨੇ ਵੀਰੇ, ਕਬੂਤਰ ਦੇ ਬੱਚੇ ਨੇ, ਤੁਸੀਂ ਖੁਰਲੀ ਦਿਖਾ ਸਕਦੇ ਹੋ, ਆਜੋ ਤੁਹਾਨੂੰ ਨੇੜੇ।
ਜੀ। ਸੋ
ਸਾਰੇ ਕਬੂਤਰ ਦੇ ਬੱਚੇ ਲਾਏ ਹੋਏ, ਘਰ ਦੀ ਖਾਤਰ ਲਾਏ ਹੈਗੇ।
ਜੀ।
ਤੇ ਬੱਚੀਆਂ ਵੀ ਵੀਰੇ ਨਾਲ ਪਾਲਦੇ ਆ। ਕੋਈ ਵੀਰ ਕਹਿੰਦਾ ਮੈਂ 15 ਜਾਂ 20 ਹਜ਼ਾਰ ਦੀ ਕਟਾਉਣੀ ਆ, ਕਟਾ ਲਿਓ ਵੀਰੇ, ਇਹਨਾਂ ਦਾ ਮੁੱਲ ਹੀ ਕੋਈ।
ਜੀ।
ਉਹ ਦੇਖੋ ਜਿਵੇਂ ਡਾਇਮੰਡ ਪੀਸ ਆ ਵੀਰੇ।
ਠੀਕ ਹੈ।
ਹਾਂਜੀ, ਤੇ ਆਹ ਪਾਣੀ ਵਾਲਾ ਜੁਗਾੜ ਆਪਾਂ ਆਹ ਲਾਇਆਗਾ, ਦੇਖੋ ਐ ਜਿੰਨਾ ਪੀਣਗੇ ਆਈ ਜਾਊਗਾ। ਇਹ ਮੌਣ ਦੇ ਵਿੱਚ ਹੀ ਲਾਇਆਗਾ।
ਜੀ।
ਇਹ ਤੇ ਆਪਾਂ ਵੀਡੀਓ ਇੱਕ ਦਿਨ ਅੱਡ ਕਵਰ ਕਰਾਂਗੇ।
ਠੀਕ ਹੈ, ਆਟੋਮੈਟਿਕ ਪਾਣੀ ਆਉਂਦਾ। ਜੀ।
ਬਾਕੀ ਸੈੱਟ ਵੀਰੇ ਸਲੇਟਾਂ ਸਪੈਸ਼ਲ ਕੂਲ ਆਈਆਂ ਨੇ, ਉਹ ਲਾਈਆਂ ਨੇ ਸਾਰਾ ਜਗਾੜ ਤੇ ਆਹ ਐਰ ਸਰ ਸੂਈ ਆ ਤੋਹਫਾ।
ਜੀ। ਤੇ ਵਿੱਚ ਵੀ ਰਮਣੇ ਕਹਿੰਦੇ ਵਪਾਰੀ ਯਾਰ ਘਰੇ ਕੁਛ ਰੱਖਦੇ ਨਹੀਂ, ਤੇ ਆਹ ਰੱਖੋ ਯਾਰ।
ਬਾਈ ਕਿਉਂ ਨਹੀਂ ਰੱਖਦੇ ਵੀਰੇ, ਅਸੀਂ 100 ਨਗ ਰੱਖਾਂਗੇ। ਇਹ ਜੀ ਡਬਲ ਖੁਰਨੀ ਬਣਨੀ ਆ, ਇਧਰੋਂ ਵੀ ਬਣੂਗੀ, ਇਹ ਜੀ ਡਬਲ ਖੁਰਨੀ ਬਣੂਗੀ ਤੇ ਆਹ ਵਿਚਾਲੇ ਅੱਡ ਪੈਣਾ।
ਜੀ। ਠੀਕ ਹੈ।
ਇਹ ਤੋਂ ਘੱਟੋ ਘੱਟ ਵੀਰੇ 6 ਲੈਣਾ ਖੜਦੀਆਂ ਮਾਲ ਦੀਆਂ, ਬਹੁਤ ਵੱਡਾ ਪ੍ਰੋਜੈਕਟ ਆ।
ਜੀ ਜੀ ਜੀ
ਆਹ ਐਰ ਸਰ ਵੀਰੇ ਸੂਪੀ ਆ, ਆਹ ਦੇਖ ਸਕਦੇ ਹੋ ਵੀਰੇ ਤੋਹਫਾ ਗਾ, ਥੱਲੇ ਦੇਸੀ ਮਖਿਆਲ ਲਾਤਾ ਤੇ ਬੱਚਾ ਦੇਖੋ ਵੀਰੇ ਗੁਣਾ ਦੀ ਗੁਥਲੀ ਦਿੱਤਾ ਹੈਗਾ।
ਜੀ। ਬੱਚਾ
ਹਾਂਜੀ ਹਾਂਜੀ, ਦੇਖ ਸਕਦੇ ਹੋ ਵੀਰੇ ਨਾੜ ਤੇ ਦੇਖੋ ਬੱਚਾ ਬਹੁਤ ਸੋਹਣਾ ਵੀਰੇ। ਘੱਟੋ
ਸਾਰਾ ਬਣ ਕੇ ਚਲਾ ਹੈ, ਸਾਫ ਸੁਥਰਾ ਹਵਾ ਹਰ ਬਣਾਤਾ ਹਨਾ,
ਵੀਰੇ ਤੁਸੀਂ ਇਹ ਹਵਾ ਆਰਾ ਬਣਾਇਆ ਵੀਰੇ, ਇੱਥੇ ਹੁਣ ਪੱਖਾ ਨਹੀਂ, ਦੇਖੋ ਬੰਦਿਆਂ ਨੂੰ ਨਜ਼ਾਰਾ ਆ ਰਿਹਾ। ਹਜੇ ਕੰਮ ਚੱਲ ਰਿਹਾ, ਫਰਸ਼ਾਂ ਫੁਰਸ਼ਾਂ ਲੱਗਣ ਦਿਓ, ਮਹੀਨੇ ਕੁ ਬਾਅਦ ਵੀਰੇ ਵੀਡੀਓ ਕਵਰ ਕਰਾਂਗੇ।
ਕੋਈ ਨਹੀਂ ਲੱਗਿਆ। ਠੀਕ ਹੈ
ਇੱਕ ਸ਼ਾਨਦਾਰ ਵੀਰੇ ਸੈੱਟ ਦਿਸੂ ਵੀ ਆ, ਇੱਕ ਸਪੈਸ਼ਲ ਸੈੱਟ ਬਣਿਆਗਾ, ਜਾਣੀ ਵੀਰ ਇੱਥੋਂ ਇਹ ਚੀਜ਼ ਨੂੰ ਕਾਪੀ ਕਰਕੇ ਵੀਰੇ ਲਿਜਾ ਰਹੇ ਅੱਜ।
ਜੀ। ਤੇ ਇਹ ਬੈੜ ਰਮਣੇ ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਦੇਊਗੀ 30 ਤੋਂ 32, 25 ਕਿਲੋ ਮੰਨ ਕੇ ਵੀਰ ਲੈਣ।
ਠੀਕ
ਇਹ ਐਰ ਸਰ ਦੀ ਵੀਰੇ ਕੁਆਲਿਟੀ 100 ਦਾ 100 ਬੱਚਾ ਆ ਗਿਆ ਤੇ ਇਹ ਵੀਰੇ ਸਭ ਤੋਂ ਪਹਿਲਾ ਸੌਦਾ ਹੋਊਗਾ ਕੱਲ ਨੂੰ।
ਜੀ। ਤੇ ਬਾਕੀ ਖੇਤਾਂ 'ਚ ਤਾਂ ਫਿਰ ਨਜ਼ਾਰਾ ਆ ਜਾਂਦਾ ਹੈ ਹਨਾ।
ਵੀਰੇ ਫੁੱਲ ਨਜ਼ਾਰਾ ਉਹ ਦੇਖੋ, ਇੱਧਰ ਵੀ ਜਾਲੀ ਦੇਖੋ ਵੀਰੇ ਫੁੱਲ, ਤੇ ਇਹ ਨਹੀਂ ਗੱਲ ਵੀ ਕੋਈ ਜਾਣੀ ਸਪੋਰਟ ਵੀ ਤਕੜੀ ਪਾਤੀ ਆ, ਇੱਧਰ ਜਾਲੀਆਂ ਵਾਲੀ ਸਪੋਰਟ ਤਕੜੀ ਪਾਤੀ ਆ, ਬਾਹਰ ਵੱਡਾ ਹੋ ਗਿਆ ਵੀਰੇ।
ਠੀਕ ਹੈ ਜੀ। ਜੀ
ਜਾਣੀ ਸਾਰਾ ਇਹ ਨਹੀਂ ਗੱਲ ਵੀ ਉੱਪਰ ਦੀ ਜਾਣੀ ਕੋਈ ਕੁੱਤਾ ਬਿੱਲਾ ਟੱਪ ਜੂਗਾ, ਉਹ ਨਹੀਂ ਗੱਲ ਹੈਗੀ ਗੀ।
ਠੀਕ ਹੈ। ਇਧਰ ਮੱਕੀ ਮੁੱਕੀ ਫਿਰ ਆਪਣੀ ਹੈਗੀ ਨਾਲ।
ਮੱਕੀ ਵੀਰੇ ਸਾਰੇ ਆਪਣੇ 15 ਕਿੱਲੇ ਇੱਥੇ ਆ ਗਏ ਵੀਰੇ, ਆ ਵਾਹਣ ਵੀ ਆਪਣੇ ਚੋਂ ਚੱਕ ਕੇ ਪਾਇਆਗਾ, ਆ ਸਾਰਾ ਸਾਈਲੇਜ ਵੀ ਇੱਥੇ ਆ ਜਾਣਾਗਾ, ਜਾਣੀ ਸਾਰਾ ਫੁੱਲ ਸਟਾਕ ਕਰਕੇ ਰੱਖ ਦੇਣਾ।
ਠੀਕ ਹੈ ਠੀਕ ਹੈ।
ਵੱਡੀਆਂ ਸਵਾਤਾਂ ਭਰ ਕੇ ਨੀਰੇ ਦੀਆਂ ਵਾਧੂ ਧੜ ਵੀ ਲਾਈ ਵੀ ਆ ਵੀਰੇ, ਫੇਰ ਹੀ ਆਪਾਂ ਸੇਧ ਦੇ ਸਕਦੇ ਹਾਂ ਅੱਗੇ।
ਸੋ ਅਸਲ ਵੀਰ ਵਿੱਚ ਕਹਿ ਜਾਂਦਾ ਵੀ ਕੁਝ ਹੈ ਨਹੀਂ ਪੰਜਾਬ 'ਚ ਯਾਰ, ਚਾਰ ਸਿਆਰ ਜ਼ਮੀਨ ਦੇ ਹੈਗੇ ਆ, ਕਹਿੰਦਾ ਡੂੰਘਾ ਵਾਲਾ ਹਲ ਵੇਚਣੀ ਘਰੇ ਕੈਨੇਡਾ ਹਨਾ।
ਵੀਰੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕੋਈ 20-30 ਕਿੱਲੇ ਜਾਂ 50 ਕਿੱਲੇ ਜ਼ਮੀਨ ਦੇ ਹੋਣ ਵੀਰੇ, ਆਪਾਂ ਜ਼ੀਰੋ ਲੈਵਲ ਤੋਂ ਉੱਠ ਕੇ ਅੱਗੇ ਵਧਣਾ ਹੋਵੇ, ਅੰਦਰ ਜਨੂਨ ਹੋਣਾ ਚਾਹੀਦਾ, ਪਰਿਵਾਰ ਦਾ ਸਾਥ ਹੋਣਾ ਚਾਹੀਦਾ।
ਜੀ ਜੀ।
ਇਹ ਨਹੀਂ ਗੱਲ ਵੀ ਐਡੀ ਕੁ ਕੈਪਰੀ ਪਾ ਕੇ ਮਾਰ ਕੇ ਸੈਂਟ ਮੈਂ ਚੱਕ ਕੇ ਗੱਡੀ ਤੁਰਿਆ ਫਿਰਾਂ, ਉੱਥੇ ਕੰਮ ਨਹੀਂ ਹੁੰਦੇ। ਕੰਮ ਕਰੋ, ਦਿਨ ਰਾਤ ਕਰੋ ਵੀਰੇ, ਪਰ ਪਰਿਵਾਰ ਦਾ ਸਾਥ ਜ਼ਰੂਰੀ ਆ, ਪਰਿਵਾਰ ਦੇ ਵਿੱਚ ਬਣਨੀ ਚਾਹੀਦੀ ਆ। ਜੇ ਮੀਆਂ ਬੀਬੀ ਦੇ ਵਿੱਚ ਹੀ ਨਹੀਂ ਬਣਦੀ, ਫਿਰ ਉੱਥੇ ਕੰਮ ਕਰਨ ਦਾ ਸਵਾਦ ਨਹੀਂ ਵੀਰੇ, ਫਿੱਟ ਲਾਹਨਤ ਆ ਜਾਂਦੀ ਆ।
ਸੋ ਫਿਰ ਸੋ ਪਰਿਵਾਰ ਦਾ
ਪਰਿਵਾਰ 'ਚ ਫੁੱਲ ਬਣੇ ਤਾਂ ਉੱਥੇ ਵੀਰੇ ਜਿੱਥੇ ਕਹਿੰਦੇ ਹੁੰਦੇ ਹੈਗੇ ਪਰਿਵਾਰ ਦੇ ਵਿੱਚ ਵੀਰੇ ਸੁੱਖ ਸ਼ਾਂਤੀ ਆ, ਉੱਥੇ ਰੱਬ ਵਸਦਾ ਗਾ।
ਸੋ ਗੱਲ ਆ, ਜਿਵੇਂ ਕਹਿੰਦਾ ਕੋਈ ਕਹਿੰਦਾ ਧਨ ਲਿਆ, ਉਹ ਕਹਿੰਦਾ ਰੱਸਾ ਲੈ ਕੇ ਕਹਿੰਦਾ ਫਾਹਾ ਲੈਣਾ, ਉਹ ਕਾਂ ਕਹਿੰਦਾ ਜਿੱਥੇ ਧਨ ਸੀ ਕਹਿੰਦਾ ਲੈ ਗਏ ਲੋਕ ਆ।
ਹਾਂਜੀ
ਤੇ ਜਦੋਂ ਪਰਿਵਾਰ ਦਾ ਸਾਥ ਤੇ ਆਪਾਂ ਮਿਹਨਤ ਕਰਦੇ ਹਾਂ, ਮਿਹਨਤ ਦਾ ਮੁੱਲ ਕਿਵੇਂ ਨਾ ਮਿਲੂਗਾ
ਹਾਂਜੀ ਵੀਰੇ, ਮਿਹਨਤ ਦਾ ਮੁੱਲ ਮੁੜੂਗਾ, ਉੱਥੇ ਬਰਕਤ ਹੁੰਦੀ ਆ ਜਿੱਥੇ ਪਰਿਵਾਰ ਦਾ ਸਾਥ ਆ। ਤੇ ਚਲੋ ਬਾਕੀ ਵੀਰੇ ਨਗ 45 ਆ, ਕੱਲ ਨੂੰ ਸੁਬਾਹ ਆ ਜਾਓ, ਟੈਨਸ਼ਨ ਫ੍ਰੀ ਹੋ ਕੇ ਆ ਜਾਓ, ਤੋਹਫੇ ਦੇਵਾਂਗੇ। ਤੇ ਬਾਕੀ ਵੀਰੇ ਐਂਡ ਤੇ ਗੱਲ ਲਾਜ਼ਮੀ ਕਹਿਣਾ, ਤੇ ਮਾੜਾ ਜਿਹਾ ਵੀਰੇ ਗਰਮੀ ਦੀ ਰੁੱਤ ਆ, ਅਸੀਂ ਬਾਹਰੋਂ ਖਰੀਦ ਕੇ ਲਿਆਏ ਆ ਵੀਰੇ, ਪੈਸੇ ਅਸੀਂ ਖਰਚੇ ਬਹੁਤ ਦੇਖ ਕੇ ਨਿਰਖ ਪਰਖ ਕੇ ਖਰੀਦੀਆਂ।
ਜੀ।
ਅੱਗੇ ਬਾਈ ਜੀ ਪੈਸੇ ਤੁਸੀਂ ਖਰਚਦੇ ਆ, 100 ਦਾ ਨੋਟ ਵੀ ਬਹੁਤ ਔਖਾ ਬਣਦਾ। ਦੇਖ ਕੇ ਆਦਾ ਵੀਰੇ ਨਿਰਖ ਪਰਖ ਕੇ ਖਰੀਦ ਕੇ ਲੈ ਕੇ ਜਾਓ, ਬਾਅਦ ਚੋਂ ਲਾਂਭਾ ਕਿਸੇ ਗੱਲ ਦਾ ਕੋਈ ਨਹੀਂ ਹੋਣਾ। ਤੇ ਫਾਰਮ ਤੇ ਇੱਕ ਵਾਰ ਵੀਡੀਓ ਦੁਬਾਰਾ ਆਪਾਂ ਇੱਕ ਦਿਨ ਐਂਟਰ ਕਵਰ ਕਰਾਂਗੇ ਤੇ ਬੱਚੇ ਨੂੰ ਵੀ ਵਿੱਚ ਲੈ ਕੇ ਆਵਾਂਗੇ ਜੀ।
ਸੋ ਵੀਡੀਓ ਦੇਖਣੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।